ਅੱਜ ਪਤਾ ਨਹੀਂ ਕਿਉਂ ਕੱਲ ਦੁੱਧ ਤੇ ਵੱਧ ਪਾ ਲਿਆ ਈ, ਅੱਜ ਮਨ ਨਾ ਹੋਰ ਤਰ੍ਹਾਂ ਹੋਣ ਡਿਆ ਈ। ਹਾਏ, ਕੀ ਆਖਾਂ ਮੈਂ, ਕੀ ਪਤਾ ਇੰਨੇ ਦੁੱਧ 'ਚ ਉਹਨਾਂ ਨੂੰ ਪਤਾ ਲੱਗਾ ਵੀ ਆ ਕਿ ਨਹੀਂ। ਮੈਂ ਬਾਹਰੋਂ ਪਹਿਲਾਂ ਕਰਕੇ ਫੇਰ ਹੀ ਜਾਂਦੀ। ਇੱਥੇ ਪਹਿਲਾਂ ਲਾ ਲਈ, ਫੇਰ ਹੀ ਅੰਦਰ ਲਾਉਂਗੀ। ਧੁੱਪ ਚੜ ਜਾਂਦੀ ਹੈ, ਆਖਣਾ ਪਤਾ ਨਹੀਂ ਆ ਚੱਲੇ ਬੜੀਆਂ ਦੀਦੀ ਹੁਣੀ।
ਪੰਮੋ ਆ ਗਈ?
ਹਾਂਜੀ ਆ ਗਈ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਅੱਜ ਕਿੱਦਾਂ ਆ ਕੇ ਚੁੱਪ ਕਰਕੇ ਲੱਗ ਗਈ?
ਮੈਂ ਵੈਸੇ ਲੱਗ, ਮੈਂ ਕਿਹਾ ਚੱਲ ਬਾਹਰੋਂ ਪਹਿਲਾਂ ਧੁੱਪ ਧੁੱਪ ਕਰਦੇ, ਧੁੱਪ ਚੜ੍ਹਦੀ ਜਾਂਦੀ ਹੈ।
ਧੁੱਪ ਤੂੰ ਜਾਣ ਕੇ ਚੜਾਉਣੀ ਤੇ ਅੱਜ ਫੇਰ ਵੇ ਕਿੰਨੀ ਲੇਟ ਆਈ ਤੇਰੀ, ਕਿੰਨੀ ਧੁੱਪ ਲੱਗੀ ਹੈ ਤੇ ਕੀ ਦੱਸ ਬਿਮਾਰ ਹੋਣਾ ਈ ਮੁੜ ਕੇ, ਨਾਲੇ ਸਾਨੂੰ ਨਗੋਚਾ ਦੇਵੇਂਗੀ ਕੰਮ ਤੋਂ।
ਇੱਕ ਤਾਂ ਐਂ ਦੀਦੀ ਤੇ ਲੰਘਿਆ ਨਹੀਂ ਜਾਂਦਾ ਇਹ ਗਲੀ ਥਾਣੀ।
ਹਾਂ।
ਤੇ ਇੱਧਰ ਦੀ ਆਈ, ਇਹ ਵਲ ਜਿਹਾ ਪੈਂਦਾ ਤੇ ਇੱਧਰ ਵੀ ਚਿੱਕੜ ਬੜਾ ਸੀ। ਹਲੇ ਨਾ ਕਿ ਥੋੜਾ ਜਿਹਾ ਐਂ ਦੀ ਤੇ ਬਿਲਕੁਲ ਨਹੀਂ ਲੰਘਿਆ ਜਾਂਦਾ। ਤੇ ਮੈਂ ਉੱਤੋਂ ਦੀ ਅੱਜ ਆਈ, ਉਹ ਵੀ ਕੋਈ 10-15 ਮਿੰਟ ਵੱਧ ਲੱਗ ਗਏ। ਤੇ ਕੋਈ ਸਾਡੇ ਲਾਗੋਂ ਟੱਕਰ ਗਏ, ਉਹਨਾਂ ਦੇ ਨਾ ਖਰੇ ਮੱਝ ਜੀ ਨਹੀਂ ਠੀਕ ਸੀ ਤੇ ਉਹਨਾਂ ਨੂੰ ਮੈਂ ਪੁੱਛਣ ਲੱਗ ਪਈ ਤੇ ਘੜੀ ਉਹ ਖਲੋਤੀ ਰਹੀ, ਫਿਰ ਟਾਈਮ ਲੱਗ ਗਿਆ ਘਰੋਂ ਤੇ ਮੈਂ ਟਾਈਮ ਨਾਲ ਹੀ ਤੁਰ ਪਈ।
ਅੱਛਾ। ਹੂੰ। ਹੂੰ। ਤੂੰ ਨਾ ਵੇਖ ਪੰਮੋ, ਮੇਰਾ ਕਹਿਣ ਨੂੰ ਜੀ ਨਹੀਂ ਕਰਦਾ ਤੈਨੂੰ, ਪਰ ਤੂੰ ਨਾ ਰੋਜ਼ ਨਾ ਕੋਈ ਨਾ ਕੋਈ ਬਹਾਨਾ ਤੂੰ ਘਾੜ ਹੀ ਛੱਡਿਆ ਕਰ ਬਸ। ਉਹ ਤੈਨੂੰ ਪਤਾ ਦਰਾਣੀ ਮੇਰੀ ਤੇ ਤੈਨੂੰ ਪਤਾ ਅੱਗੇ ਤੇਰੇ ਤੇ ਇੰਨੀ ਔਖੀ ਰਹਿੰਦੀ, ਤੇ ਤੂੰ ਸਗੋਂ ਨਾਲੇ ਆਪ ਗੱਲਾਂ ਕਰਾਉਣੀ ਨਾਲੇ ਮੈਨੂੰ ਕਰਾਉਣੀ ਉਹਦੇ ਤੋਂ।
ਤੇ ਕੋਈ ਸਵੇਰ ਤੋਂ ਮੈਂ ਆਹੋ ਦੀਦੀ, ਉਹ ਤੇ ਕੋਈ ਸਵੇਰ ਤੋਂ ਦੀਦੀ ਮੈਂ ਥੋੜਾ ਜਿਹਾ ਪਹਿਲਾਂ ਆ ਜਾਇਆ ਕਰੂੰਗੀ।
ਹਾਂ, ਰੋਜ਼ ਤੇਰਾ ਸਵੇਰ ਹੀ ਨਹੀਂ ਆਉਂਦਾ ਗਾ, ਤੇਰਾ ਰੋਜ਼ ਸਵੇਰ ਹੀ ਨਹੀਂ ਆਉਂਦਾ।
ਆਈ ਤੇ ਮੈਂ ਅੱਜ ਵੀ ਮੈਂ ਤੁਰੀ ਤੇ ਅੱਜ ਵੀ ਥੋੜਾ ਜਿਹਾ ਪਹਿਲਾਂ ਹੀ ਹਾਂ ਤੇ ਪਰ ਉਹ ਫਿਰ ਵੀ ਟਾਈਮ ਲੱਗ ਹੀ ਗਿਆ।
ਤੇ ਸੱਸ ਤੇਰੀ ਠੀਕ ਆ?
ਨਹੀਂ ਦੀਦੀ, ਕੱਲ ਵੀ ਪੈਸੇ ਖੜਨੇ ਸੀ ਤੇ ਤੁਸੀਂ ਚਲੇ ਗਏ, ਮੇਰਾ ਜੀ ਨਹੀਂ ਕੀਤਾ। ਮੈਂ ਕਿਹਾ ਮੈਂ ਜਾ
ਚਾਚੇ ਤੈਨੂੰ ਮੈਂ ਇੱਕ ਹੋਰ ਗੱਲ ਪੁੱਛਾਂ, ਤੇ ਤੂੰ ਕੱਲ ਭੈਣਾ ਸਾਡੇ ਆਉਂਦਿਆਂ ਨੂੰ ਚਲੀ ਵੀ ਗਈ?
ਦੀਦੀ ਮੈਂ ਨਾ ਚਲੇ ਗਈ 4 ਕੁ ਵਜੇ, ਮੈਂ ਤੈਨੂੰ ਪਤਾ ਫਿਰ ਮੈਂ ਕਿਹਾ ਕੁੜੀ ਨਾ ਰੋਂਦੀ ਹੋਵੇ ਮੰਮੀ ਮੰਮੀ।
ਭਾਨੀਏ ਮੈਨੂੰ ਬੜਾ ਤੇਰੇ ਤੇ ਗੱਲ ਗੁੱਸਾ, ਨਿਆਣੇ ਮੇਰੇ ਘਰ ਕੱਲੇ ਹੈ, ਇਹ ਵੀ ਦੋਵੇਂ ਭਰਾ ਘਰ ਨਾ ਹੈਗੇ, ਤੇ ਤੂੰ ਏਦਾਂ ਨਿਆਣੇ ਛੱਡ ਕੇ ਮੇਰੇ ਸੁੰਨੇ ਤੇ ਘਰ ਚਲ ਗਿਆ। ਅੱਜ ਕੱਲ੍ਹ ਜ਼ਮਾਨਾ ਕਿਹੜਾ ਚੱਲਣ ਦਿਆ ਵਾ।
ਦੀਦੀ ਉਦੋਂ ਮੈਂ ਨਾ ਤੈਨੂੰ ਚਾਹ ਪਾਣੀ ਪਿਆ ਕੇ ਮੈਂ ਤੁਹਾਨੂੰ ਦੱਸ ਕੇ ਗਈ, ਮੈਂ ਹੁਣ ਮੈਂ ਚੱਲੀ ਆ।
ਉਹ ਤੇ ਮੈਨੂੰ ਪਤਾ ਵਾ, ਤੂੰ ਚਾਹ ਪਾਣੀ ਵੀ ਪਿਆਇਆ ਸੀ, ਆਟਾ ਊਟਾ ਵੀ ਗੁੰਨਿਆ ਹੋਇਆ ਸੀ, ਪਰ ਏਦਾਂ ਘਰ ਛੱਡ ਕੇ ਨਿਆਣੇ ਦੱਸ ਜ਼ਮਾਨਾ ਕਿਹੜਾ ਹੈ, ਤੂੰ ਨਿਆਣੇ ਘਰ ਛੱਡ ਕੇ ਤੇ ਚੱਲ ਗਈ।
ਇੰਨੀਆਂ ਗੱਲਾਂ ਮੈਨੂੰ ਗੁਰਪ੍ਰੀਤ ਤੋਂ ਵੀ ਸੁਣਨ ਨੂੰ ਮਿਲੀਆਂ, ਅੱਜ ਤੇਰੀ ਲਾਡਲੀ ਫਲਾਂ ਏ, ਠੀਕ ਏ, ਤੇ ਭੂਏ ਚੜਾਈ ਆ ਉਹ ਅੱਜ ਵੀ।
ਦੀਦੀ ਜੀਤ ਮੇਰਾ ਨਹੀਂ ਕਰਦਾ, ਮੈਂ ਕਿੰਨਾ ਚਿਰ ਇੱਥੇ ਬੈਠੀ ਡੀਕਦੀ, 4 ਵੱਜ ਗਏ, ਮੈਂ ਤੂੰ ਜ਼ਿਆਦਾ ਹੀ ਲੇਟ ਹੋ ਗਈ। ਤੁਸੀਂ ਆਖਿਆ ਮੈਂ 3:30 ਵਜੇ ਆਹੋ, ਤੇ ਫਿਰ 15 ਕੁ ਮਿੰਟ ਮੈਂ ਤੇ ਪਹਿਲਾਂ ਨਿਕਲ ਗਈ ਆ ਤੇ ਮੈਂ ਆਖਣ ਨਹੀਂ ਹਾਂ ਵੀ ਚੱਲ ਮੈਂ ਹੁਣ ਚੱਲ ਜਾਂਦੀ ਆ, ਮੈਨੂੰ ਟਾਈਮ ਬੜਾ ਹੁੰਦਾ ਜਾਣ ਡਿਆ ਸੀ ਤੇ ਮੰਮੀ ਨੇ ਵੀ ਆਖਣਾ ਅੱਜ ਆਈ ਨਹੀਂ।
ਅਸੀਂ 4:15 ਘਰੇ ਆ ਗਏ ਹਾਂ।
ਮੈਂ ਤਾਂ ਕਿਹਾ ਚੱਲ ਤੁਸੀਂ 3 ਕੁ ਵਜੇ ਆ ਜਾਇਓ।
ਤੇ ਗਰਮੀ ਮੈਂ ਲੱਗਣ ਦੀ ਨਾ ਕਰ। ਪੰਮੂ, ਹੁਣ ਗੁਰਪ੍ਰੀਤ ਅੰਦਰ ਵੜੀ ਤੇ ਗੱਲ ਸੁਣ ਮੇਰੀ ਇੱਕ ਇੱਧਰ।
ਹਾਂਜੀ ਦੀਦੀ, ਦੱਸੋ।
ਤੂੰ ਕੱਲ ਭਲਾ ਦੁੱਧ ਖੜਿਆ ਹੀ ਘਰੋਂ?
ਨਾ ਦੀਦੀ, ਮੈਂ ਨਾ ਖੜਿਆ, ਮੈਂ ਕਦੇ ਦੁੱਧ ਤੇ ਨਹੀਂ ਖੜਿਆ, ਮੈਂ ਤਾਂ ਉਹੀ ਖੜਿਆ ਜਿਹੜਾ ਤੁਸੀਂ ਮੈਨੂੰ ਦੁੱਧ ਦਿੰਦੇ, ਮੈਂ ਉਨੀ ਕੁ ਗਲਾਸੀ ਪਾ ਲਈ ਮੈਂ ਕਿਹਾ।
ਮੇਰੀ ਗੱਲ ਸੁਣ ਪੰਮੂ, ਗੁੱਸਾ ਨਾ ਕਰੀ। ਤੈਨੂੰ ਪਤਾ ਚੱਲ ਮੈਂ ਤਾਂ ਮੇਰਾ ਤੇ ਤੇਰੇ ਨਾਲ ਬੜਾ ਮਨ ਭਿੱਜਾ ਵਾ ਹੈਂ। ਤੇ ਇਹ ਵੀ ਕਰੇ ਉਹ ਕੱਲ ਦੁੱਧ ਕਿਤੇ ਗੁਰਪ੍ਰੀਤ ਪਾ ਕੇ ਰੱਖਦੀ ਰੋਜ਼ ਪ੍ਰੀਤ, ਤੇ ਉਹ ਕਿਤੇ ਕੱਲ ਦੁੱਧ ਥੋੜਾ ਸੀ ਤੇ ਉਹਨੇ ਤੇ ਭੈਣਾ ਉਹ ਲਾਉਂਦੀ ਹੈ ਮੂੰਹ ਤੇ ਦਵਾਈ ਜੀ, ਨਿਕਲ ਆਉਂਦੇ ਉਹਦੇ ਏਦਾਂ ਪਤਾ ਨਹੀਂ ਕੀ ਚਮੜੀ ਨੂੰ ਹੋ ਜਾਂਦਾ। ਤੇ ਉਹ ਕੀ ਹੋਇਆ ਵੀ ਨਾ ਤੇ ਦੁੱਧ ਦੇ ਉੱਤੇ ਕਰੀਮ ਤੇ ਦੁੱਧ ਵੀ ਥੋੜਾ। ਇਹ ਤੇ ਮੈਂ ਦੁੱਧ ਮੈਂ ਤਾਂ ਕਦੀ ਵੇਖਿਆ ਹੀ ਨਹੀਂਗਾ ਦੁੱਧ, ਤੇ ਇਹਦੀ ਜ਼ਿੰਮੇਵਾਰੀ ਇਹ ਪਾਉਂਦੀ ਆ। ਤੇ ਦੁੱਧ ਘੱਟ ਸੀ, ਇਹਨੇ ਤੇ ਮੈਨੂੰ ਰਾਤੀ ਬੜੀਆਂ ਹੀ ਗੱਲਾਂ ਕੀਤੀਆਂ। ਤੇ ਜੇ ਮੇਰੀ ਭੈਣ ਤੋਂ ਦੁੱਧ ਲਗਾਉਂਦੀ ਆ ਤਾਂ ਤੂੰ ਮੈਨੂੰ ਦੱਸ ਦੇ, ਮੈਂ ਆਪੇ ਗੱਲ ਸੰਭਾਲ ਲੂੰਗੀ।
ਨਹੀਂ ਦੀਦੀ, ਮੈਂ ਤੁਹਾਡੇ ਸਾਹਮਣੇ ਉਹੀ ਗਲਾਸੀ ਕੁ ਦੁੱਧ ਮੈਂ ਲਗਾਈ ਆ ਵੀ ਚੱਲ ਤੁਹਾਂ ਵੀ ਦੇਣਾ ਹੀ ਆ, ਚੱਲ ਮੈਂ ਆਪੇ ਲੈ ਜਾਵਾਂ ਵੀ ਮੈਂ ਸਵੇਰ ਦੀ ਲੱਗੀ ਤੇ ਹੁਣ ਉਧਰ ਵੀ ਨਹੀਂ ਗਈ ਤੇ ਚੱਲ ਮੈਂ ਦੁੱਧ ਹੋਰ ਪਾ, ਮੇਰਾ ਦੁੱਧ ਪਾ ਕੇ ਰੱਖ ਕੇ ਗਏ ਹੋ, ਮੈਂ ਉਹ ਦੁੱਧ ਪਾ ਲਿਆ ਸੀ।
ਹਾਂ, ਤੇ ਚਾਹ ਬਣਾਈ ਸੀ ਮਗਰੋਂ?
ਮੈਂ ਚਾਹ ਬਣਾਈ ਸੀ ਇੱਕ ਵਾਰਾਂ ਥੋੜੀ ਜਿਹੀ, ਮੈਂ ਚਾਹ ਬਣਾ ਕੇ ਪੀ।
ਉਹ ਵੀ ਮੈਂ ਤੇਰਾ ਤਾਂ ਦੁੱਧ ਵੱਖਰਾ ਰੱਖ ਕੇ ਗਈ ਹਾਂ ਚਾਹ ਵਾਸਤੇ, ਤੇ ਫਿਰ ਭਾਂਡੇ 'ਚ ਦੁੱਧ ਕਿੱਧਰ ਗਿਆ? ਉਹਨੇ ਤਾਂ ਭੈਣਾ ਰਾਤ ਵੀ ਨਹੀਂ ਮੈਨੂੰ ਛੱਡਿਆ ਤੇ ਸਵੇਰੇ ਵੀ ਦਿਨ ਚੜ੍ਹਦਿਆਂ ਉੱਠਦਿਆਂ ਸਾਰੀ ਮੈਨੂੰ ਲੱਗੀ ਹੋਈ ਉਹ। ਤੇ ਇਦਾਂ ਪਤਾ ਵੇਖ ਪੰਮੂ, ਸਾਡੇ 'ਚ ਲੜਾਈ ਪੈਂਦੀ ਆ।
ਤੇ ਦੀਦੀ ਮੈਨੂੰ ਤੇ ਨਾ ਕੁਛ ਆਖੋਗੇ?
ਹੁਣ ਮੈਨੂੰ ਕੀ ਪਤਾ, ਉਹ ਤੈਨੂੰ ਪਤਾ ਤਾਂ ਹੈਗਾ, ਉਹ ਤੇ ਅੱਗੇ ਤੇਰੇ ਨਾਲ ਡਈ ਰਹਿੰਦੀ ਤੇ ਹੁਣ ਉਹਨੂੰ ਸਾਰਾ ਸ਼ੱਕ ਸਾਰਾ ਤੇਰੇ ਤੇ ਆ।
ਨਾ ਦੀਦੀ, ਜ਼ਿਆਦਾ ਤਾਂ ਨਾ ਕੁਛ ਆਖੋ।
ਨਾ ਨਾ, ਤੈਨੂੰ ਕਾਹਦਾ ਡਰ ਆ? ਜਦੋਂ ਤੂੰ ਚੋਰੀ ਨਹੀਂ ਕੀਤੀ, ਤੂੰ ਦੁੱਧ ਪਾਇਆ ਨਹੀਂ, ਤੂੰ ਖਰੀ ਆ ਨਾ, ਖਰੀ ਆ ਨਾ, ਤੈਨੂੰ ਫਿਰ ਕਾਹਦਾ ਡਰ ਵਾ? ਤੇਰੇ ਨਾਲ ਮੈਂ ਆ।
ਫਿਰ ਵੀ ਦੀਦੀ
ਮੈਂ ਰਾਤੀ ਕਹਿ ਦਿੱਤਾ, ਮੈਂ ਕਿਹਾ ਖਬਰਦਾਰ ਐਵੇਂ ਉਹਦਾ ਨਾਂ ਲਾਵੇਂ, ਸਬੂਤ ਲਿਆ, ਸਬੂਤ ਨਾਲ ਗੱਲ ਵਿਖਾ ਮੈਨੂੰ, ਫੇਰ ਮੈਂ ਮੰਨਣੀ, ਮੈਂ ਨਹੀਂ ਏਦਾਂ ਮੰਨਣੀ।
ਮੈਂ ਦੀਦੀ ਉਹਦਾ ਸੁਭਾਅ ਜਿਹਾ ਨਹੀਂ ਨਾ ਚੰਗਾ, ਮੈਂ ਤਾਂ ਆਨੀ ਆ ਵੀ ਕੀ ਪਤਾ ਫੇਰ ਨਾ ਆਖੇ ਮੈਨੂੰ ਉਹ ਤਾਂ ਉਹ ਨਿੱਕੀ ਨਿੱਕੀ ਗੱਲ ਤੋਂ।
ਪਤਾ ਨਹੀਂ ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ। ਆਂਦੀ ਦੁੱਧ ਮੈਂ ਇੰਨਾ ਰੱਖਿਆ ਸੀ, ਹੁਣ ਇੰਨਾ ਰਹਿ ਗਿਆ, ਇਹਦੇ ਤੋਂ ਰੋਜ਼ ਮੈਂ ਮਲਾਈ ਲਾਉਣੀ, ਅੱਜ ਮਲਾਈ ਕਿੱਧਰ ਚਲ ਗਈ? ਮੈਂ ਕਿਹਾ ਚੱਲ ਨਿਆਣੇ ਆ ਘਰ, ਕਿਤੇ ਨਿਆਣਿਆਂ ਨੇ ਨਾ ਕੁਛ ਕੀਤਾ ਕੁੱਤਾ ਹੋਵੇ ਵੀ ਕੋਈ ਲਾ ਲਿਆ ਹੋਵੇ ਦੁੱਧ ਤੇ ਮਲਾਈ ਵਿੱਚ ਰਲ ਗਈ ਆ। ਪਰ ਨਹੀਂ ਉਹ ਮੰਨਦੀ। ਪਰ ਜੇ ਤੂੰ ਸੱਚੀ ਆ ਨਾ ਤੇ ਕੋਈ ਨਹੀਂ, ਮੈਂ ਵੀ ਤੇਰੇ ਨਾਲ ਹੀ ਆ।
ਚਲੋ ਠੀਕ ਹੈ ਦੀਦੀ, ਮੈਂ ਨਹੀਂ ਦੁੱਧ ਦੀਦੀ ਪਾਇਆ ਜਾਂ ਮੈਂ ਵੀ ਕਰਾਂ, ਮੈਨੂੰ ਧੁੱਪ ਚੜ੍ਹਦੀ ਜਾਂਦੀ ਹੈ।
ਹਾਂ, ਕਰ ਕੰਮ ਤੂੰ। ਨਹੀਂ ਨਹੀਂ, ਕਰ ਕਰ। ਤੇ ਸੱਸ ਠੀਕ ਹੀ ਤੇਰੀ ਹੁਣ?
ਹਾਂਜੀ ਦੀਦੀ ਠੀਕ ਆ, ਅੱਜ ਨਾ ਮੈਨੂੰ ਦੇ ਦਿਓ ਥੋੜੇ ਜਿਹੇ ਪੈਸੇ, ਭਾਵੇਂ ਦੇ ਦਿਓ, ਮੈਂ ਟੀਕਾ ਲਵਾਉਣਾ, ਮੰਮੀ ਰੋਜ਼ ਰੌਲਾ ਪਾਉਂਦੀ ਰਹਿੰਦੀ।
ਚੱਲ ਕੋਈ ਨਹੀਂ, ਵੇਹਨੇ ਆ, ਦੇ ਦਿੰਨੇ, ਪੁੱਛਦੀ ਮੈਂ ਆਉਂਦੇ ਆ ਤੇ।
ਨਹੀਂ ਮੈਂ ਲਾ ਕੇ ਤੇ
ਸੋਹਣਾ ਬੜਾ ਲਾਵੀਂ ਚੰਗਾ। ਆ ਸਾਰਾ ਥਾਂ ਧੋਣਾ ਈ ਤੇ ਆਹ ਚੌਂਕੇ ਦੀ ਸਲੈਬ ਤੇ ਸਾਰੀ ਅੱਜ ਸਾਫ਼ ਕਰ ਮੇਰੀ ਭੈਣ।
ਕੋਈ ਨਹੀਂ ਦੀਦੀ, ਕਰਦੀ ਹਾਂ।
ਆਹ ਨਾ ਦੋ ਕੁ ਲੀੜੇ ਹੀ ਮੇਰੀ ਭੈਣ ਤੇ ਧੋ ਦੇ, ਮੁੜ ਕੇ ਨਾ ਉਹਨਾਂ ਨੇ ਆਣ ਕੇ ਪਾਉਣੇ ਤੇ ਮੁੜ ਕੇ ਗੁੱਸੇ ਹੋਣਗੇ। ਇੱਥੇ ਰੱਖ ਲੈ ਬਾਲਟੀ 'ਚ ਪਾਣੀ ਤੇ ਸਰਫ ਲਾਇਆ ਅੰਦਰੋਂ ਤੇ ਆਵੇ ਲੀੜੇ ਪਏ ਤੇ ਦੋ ਕੁ ਸੂਟ ਮਸ਼ੀਨ ਤੇ ਪਏ।
ਚਲ ਠੀਕ, ਚਲ ਠੀਕ, ਕੋਈ ਨਹੀਂ, ਕੋਈ ਨਹੀਂ, ਮੈਂ ਧੋ ਦੇ ਪਹਿਲਾਂ ਧੋ ਦੇ।
ਚੱਲ ਲਿਆ ਧੋ ਕੇ ਸੁੱਕਣੇ ਪਾ ਦੇ, ਮੈਂ ਕਿਹਾ ਧੁੱਪ ਆ ਸੁੱਕ ਜੂਗੀ।
ਆਹੋ, ਕੋਈ ਨਹੀਂ ਮੈਂ,
ਮਸ਼ੀਨ ਆਪਣੀ ਸੁਕਾਉਣ ਵਾਲੀ ਖਰਾਬ ਹੋ ਗਈ ਆ।
ਅੱਛਾ, ਕੋਈ ਨਹੀਂ, ਮੈਂ ਤਾਂ ਘੁੱਟ ਕੇ ਨਿਚੋੜ ਕੇ ਨਾ ਪਾ ਦੂੰਗੀ ਫਿਰ।
ਆਹੋ, ਪਾ ਦੇ, ਪਾ ਦੇ। ਮੇਰੀ ਸੁਣ ਗੱਲ ਪੰਮੋ, ਲੀੜੇ ਧੋਣ ਡਈ ਆ ਨਾ, ਤੇ ਜੇ ਤੈਨੂੰ ਕੋਈ ਗੱਲ ਕਹੂਗੀ ਤਾਂ ਡਰੀ ਨਾ। ਜਦੋਂ ਕਿਸੇ ਗੱਲ ਦਾ ਆਪਾਂ ਕੀਤੀ ਨੀ ਗੱਲ, ਕੋਈ ਚੋਰੀ ਨੀ ਤੂੰ ਕੀਤੀ, ਕੋਈ ਗੱਲ ਨੀ, ਐਵੇਂ ਨਾ ਦਬਾਅ ਪਾਵੀਂ। ਜੇ ਤੂੰ ਆਪਣੇ ਤੇ ਦਬਾਅ ਪਾ ਤਾ ਤੇ ਉਹਨੇ ਸਗੋਂ ਤੇਰੇ ਨਾਲ ਭੂਏ ਹੋਣਾ ਈ।
ਚਲ ਠੀਕ ਹੈ ਦੀਦੀ, ਕੋਈ ਨੀ।
ਸੋਹਣੇ ਬੜੇ ਲੀੜੇ ਧੋਵੀਂ।
ਦੀਦੀ ਕਹਿ ਤੇ ਗਈ, ਮੈਂ ਵੀ ਅਸਲ ਦੱਸ ਕੀ ਕਹੂੰਗੀ, ਉਹਨੇ ਤੇ ਬਾਅਦ ਚ ਕਹਿਣਾ ਵਾ ਮੇਰੇ ਗਾੜੀ ਬੋਲਦੀ ਤੇ ਮੇਰੇ ਤੋਂ ਡਰਨ ਤੋਂ ਸਿਵਾ ਕੀ ਵਾ, ਮੈਂ ਵੀ ਕਹੂੰਗੀ ਚੋਰੀ ਨਹੀਂ ਕਰਦੀ, ਗਲਤੀ ਤੇ ਮੇਰੀ ਹੈ।
ਆ ਗਈ ਪੰਮੋ?
ਹਾਂਜੀ, ਆ ਗਈ ਦੀਦੀ।
ਅੱਜ ਤੁਹਾਡੀ ਸਤਿ ਸ਼੍ਰੀ ਅਕਾਲ ਕਿੱਥੇ ਦੋਵੇਂ ਬਾਹਰ ਹੀ ਲੱਗ ਗਏ ਹੋ।
ਸਤਿ ਸ਼੍ਰੀ ਅਕਾਲ। ਨਹੀਂ ਦੀਦੀ, ਮੈਂ ਨਾ ਲੱਗ ਪਈ ਬਾਹਰੇ ਬਾਹਰ ਹੀ, ਮੈਂ ਕਿਹਾ ਚੱਲ ਧੁੱਪ ਚੜ੍ਹਦੀ ਜਾਂਦੀ ਹੈ ਅੰਦਰ, ਦੂਸਰੀ ਦੀਦੀ ਵੱਡੀ ਮਿਲ ਗਈ ਸੀ ਤੇ ਮੈਂ ਕਿਹਾ ਚੱਲ ਮੈਂ ਬਾਹਰ ਹੀ ਕਰ ਲੈਂਦੀ ਹਾਂ।
ਅੱਛਾ ਅੱਛਾ, ਅੱਜ ਝੂਠੇ ਬੰਦਿਆਂ ਨੂੰ ਮੂੰਹ ਵਿਖਾਉਣ ਤੋਂ ਵੀ ਸ਼ਰਮ ਆਉਂਦੀ ਹੋਣੀ।
ਨਾ ਦੀਦੀ, ਕਾਹਤੋਂ ਝੂਠੇ, ਮਤਲਬ ਕੀ ਮੈਂ ਕੀ ਕੀਤਾ?
ਅੱਛਾ, ਤੁਸੀਂ ਤੇ ਕੁਛ ਕੀਤਾ ਹੀ ਨਹੀਂ। ਕੱਲ ਜਿਹੜਾ ਕਾਂਡ ਕਰਕੇ ਗਏ ਤੁਹਾਡੇ ਪਿੰਡ ਪਤਾ ਨਹੀਂ ਲੱਗਾ ਸਾਨੂੰ?
ਨਹੀਂ ਦੀਦੀ, ਮੈਂ ਕੁਛ ਨਹੀਂ ਕੀਤਾ, ਮੈਨੂੰ ਅੱਗੇ ਦੀਦੀ ਆਖਣ ਮੈਂ ਕੁਛ ਨਹੀਂ ਕੀਤਾ, ਮੈਂ ਦੁੱਧ ਮੈਂ ਆਪਣੇ ਹੀ ਖੜਿਆ ਜਿਹੜਾ ਤੁਸੀਂ ਗਲਾਸੀ 'ਚ ਪਾ ਗਏ, ਮੈਂ ਉਦੋਂ ਵੱਧ ਦੁੱਧ ਖੜਿਆ ਹੀ ਨਹੀਂ।
ਤੇ ਦੁੱਧ ਦੀ ਤੇ ਮੈਂ ਗੱਲ ਹੀ ਨਹੀਂ ਕੀਤੀ, ਤੁਹਾਨੂੰ ਕਿੱਦਾਂ ਪਤਾ ਦੁੱਧ ਦੀ ਗੱਲ ਹੋਣ ਡਈ?
ਨਹੀਂ, ਮੈਨੂੰ ਦੀਦੀ ਵੀ ਪੁੱਛਣ ਡਈ ਦੂਸਰੀ ਆਉਣ ਡਈ ਤੇ ਮੈਂ ਤਾਂ।
ਚੱਲ ਤੂੰ ਆਪੇ ਦੱਸ ਦੁੱਧ ਗਿਆ ਕਿੱਥੇ? ਘਰ ਤੇ ਤੈਨੂੰ ਛੱਡ ਕੇ ਗਏ। ਦੂਜੀ ਗੱਲ, ਤੁਸੀਂ ਬਿਨਾਂ ਦੱਸੇ ਸਾਨੂੰ ਚੱਲ ਗਏ ਘਰ, ਹੈਂ? ਬੰਦਾ ਦੱਸ ਕੇ ਜਾਂਦਾ। ਤੁਹਾਨੂੰ ਜਦੋਂ ਕਿਹਾ ਸੀ ਵੀ ਜਿੰਨੇ ਚਿਰ ਅਸੀਂ ਘਰ ਨਹੀਂ ਆਉਂਦੀਆਂ ਉਨੇ ਚਿਰ ਘਰੋਂ ਨਹੀਂ ਜਾਣਾ, ਤੇ ਤੁਸੀਂ ਘਰੋਂ ਚੱਲ ਵੀ ਗਏ। ਮੈਨੂੰ ਲੱਗਦਾ ਕਿਤੇ ਉਦੋਂ ਕੰਮ ਕਰਕੇ ਚੱਲ ਗਏ।
ਨਹੀਂ ਦੀਦੀ, ਮੈਂ ਨਾ ਘਰੇ ਨਿਆਣੇ ਸੀ ਇਕੱਲੀ ਤੇ ਮੈਂ ਤਾਂ 4 ਵੱਜ ਗਏ, ਫਿਰ ਮੈਂ 4 ਵਜੇ ਟਾਈਮ ਨਾਲ ਚੱਲਾ ਤੇ ਐਸ ਮੈਨੂੰ ਲੱਗ ਪਈ, ਮੈਂ ਚੱਲ ਗਈ ਆ।
ਤੇ ਫਿਰ ਉਦੋਂ ਸਾਨੂੰ ਕਹਿ ਦਿੰਦੇ ਵੀ ਮੈਂ ਪਿੱਛੋਂ ਚੱਲ ਜਾ। ਉਦੋਂ ਤਾਂ ਤੁਸੀਂ ਬੜੇ ਚੰਗੇ ਬਣ ਗਏ ਵੀ ਮੈਂ ਤਾਂ ਉਦੋਂ ਜਾਊਂ ਜਦੋਂ ਤੁਸੀਂ ਘਰੇ ਆਓਗੇ, ਹੈਂ?
ਤੁਸੀਂ ਜਿਹੜੇ ਮੈਨੂੰ ਪਤਾ ਜਿਹੜੇ ਤੁਸੀਂ ਸਫਾਈਆਂ ਦਿੰਦੇ ਹੋ ਨਾ, ਮੈਨੂੰ ਸਾਰਾ ਪਤਾ ਤੁਹਾਡਾ। ਤੁਸੀਂ ਚਾਰ ਲੈਂਦੇ ਦੀਦੀ ਨੂੰ, ਮੈਨੂੰ ਨਹੀਂ ਤੁਸੀਂ ਚਾਰ ਸਕਦੇ। ਤੇ ਕੰਮ ਤੁਹਾਡਾ ਹੀ ਆ, ਤੁਹਾਡੇ ਤੋਂ ਬਗੈਰ ਕੋਈ ਨਹੀਂ ਕਰ ਸਕਦਾ। ਦੁੱਧ ਤੋਂ ਮਲਾਈ ਤੁਸੀਂ ਲਾਹੀ, ਕਿਉਂਕਿ ਦੁੱਧ ਪਾਇਆ ਦੂਜੇ ਭਾਂਡੇ 'ਚ ਤੇ ਉੱਤੋਂ ਮਲਾਈ ਲੱਥੀ। ਉਦਾਂ ਮਲਾਈ ਕਿਉਂ ਨਹੀਂ ਰੋਜ਼ ਸਾਡੀ ਚੱਲ ਜਾਂਦੀ ਕਿਤੇ ਨਾ ਕਿਤੇ?
ਨਹੀਂ ਦੀਦੀ, ਮੈਂ ਉਹੀ ਦੁੱਧ ਪਾਇਆ ਜਿਹੜਾ ਤੁਸੀਂ ਗਲਾਸ 'ਚ ਪਾ ਗਈ ਤੇ ਮੈਂ ਤੇ ਉਦਾਂ ਬਾਕੀ ਤੇ ਮੈਂ ਫਰਿੱਜ ਵੱਲ ਝਾਤੀ ਵੀ ਨਹੀਂ ਮਾਰੀ, ਮੈਂ ਉੱਦਾਂ ਹੀ ਕੱਢ ਕੇ ਗਲਾਸ ਆਪਣਾ ਦੁੱਧ ਕੱਢ ਕੇ ਤੇ ਰੱਖ ਕੇ ਚਲੀ ਗਈ।
ਪ੍ਰੀਤ, ਕਿਉਂ ਰੌਲਾ ਪਾਇਆ ਵਾ? ਕਿਉਂ ਲੱਗੀ ਉਹਦੇ ਨਾਲ ਆਣ ਕੇ? ਰੌਲਾ ਪਾਉਣ ਤੋਂ ਬਿਨਾਂ ਕੰਮ ਕੋਈ ਹੈਗਾ ਤੈਨੂੰ?
ਦੀਦੀ, ਦੀਦੀ, ਤੁਸੀਂ ਤਾਂ ਚੁੱਪ ਹੀ ਰਿਹਾ ਕਰੋ।
ਚੁੱਪ ਮੈਂ ਕਿਉਂ ਰਵਾਂ? ਐਵੇਂ ਉਹਦੇ ਵਿਚਾਰੀ ਦੀ ਗਰੀਬਣੀ ਦੇ ਦੁਆਲੇ ਹੋਈ ਰਹੀ ਨੀ ਤੂੰ।
ਹਾਏ ਹਾਏ, ਬੜੀ ਗਰੀਬਣੀ, ਬਹੁਤ ਗਰੀਬਣੀ ਹੈ ਉਹਦੇ। ਇੱਕ ਤਾਂ ਟਾਈਮ ਨਾਲ ਨਹੀਂ ਆਉਂਦੀ। ਕੱਲ ਇਹਦੀ ਇੰਨੀ ਡੰਡ ਲਾਈ ਤੇ ਫੇਰ ਉਹੀ ਟਾਈਮ ਆ, ਕਿੰਨੀ ਧੁੱਪ ਚੜ ਗਈ ਅੰਦਰ ਆ ਤੇ ਝਾੜੂ ਲੱਗਣ ਵਾਲਾ।
ਜੇ ਵੇਖ ਸਿਆਣੀ ਤੂੰ ਵੀ ਨਹੀਂ ਹੈਗੀ, ਜੇ ਉਹ ਆਉਂਦੀ ਲੇਟ ਤੇ ਤੂੰ ਹੀ ਬੰਦਾ ਬੱਸ ਕਰ ਜਾਂਦਾ, ਤੂੰ ਵੀ ਕੱਲ ਦਾ ਖਹਿੜਾ ਨਹੀਂ ਛੱਡਦੀ।
ਅੱਛਾ, ਹੁਣ ਤੇ ਉਹ ਮੇਰੇ ਨਾਲੋਂ ਵੀ ਚੰਗੀ ਹੋ ਗਈ। ਮੈਨੂੰ ਭਾਵੇਂ ਕੁਛ ਕਹਿ ਲਓ, ਉਹਨੂੰ ਨੀ ਤੁਸੀਂ ਕਹਿਣ ਦਿੰਦੇ।
ਨੀ ਭੈਣਾ, ਮੈਂ ਆਖੀਦਾ ਨਹੀਂ ਗਰੀਬ ਤੇ ਅਤਿਆਚਾਰ ਕਰੀਦਾ, ਰੱਬ ਵੇਂਹਦਾ ਸਭ ਕੁਛ।
ਗਰੀਬ ਵੀ ਫਿਰ ਲਿਮਿਟ 'ਚ ਰਵੇ ਨਾ, ਗਰੀਬ ਤੇ ਚੋਰੀਆਂ ਤੇ ਹੋ ਗਿਆ ਵਾ।
ਤੇਰੇ ਕੋਲ ਕੀ ਸਬੂਤ ਆ ਵੀ ਚੋਰੀਆਂ? ਮੈਂ ਤੈਨੂੰ ਰਾਤ ਵੀ ਪ੍ਰੀਤ ਇਹ ਗੱਲ ਕਹੀ ਹੈ, ਸਬੂਤ ਤੋਂ ਬਿਨਾਂ ਕਿਸੇ ਤੇ ਇਲਜ਼ਾਮ ਲਾਉਣਾ ਬਹੁਤ ਮਾੜੀ ਗੱਲ ਆ।
ਚੱਲ ਫਿਰ ਆਪੇ ਦੱਸ ਦੋ ਦੁੱਧ ਗਿਆ ਕਿੱਥੇ। ਤੁਸੀਂ ਦੋਵੇਂ ਜਣੀਆਂ ਦੱਸ ਦੋ ਮੈਨੂੰ ਦੁੱਧ ਗਿਆ ਕਿੱਥੇ।
ਨੀ ਭੈਣਾ, ਦੁੱਧ ਕਿਤੇ ਤੈਨੂੰ ਘੱਟ ਰੱਖਿਆ ਹੋਊਗਾ, ਤੈਨੂੰ ਪਹਿਲਾਂ ਤਾਂ ਭੁਲੇਖਾ ਪੈ ਗਿਆ, ਐਵੇਂ ਵਿਚਾਰੀ ਦੇ ਦੁਆਲੇ ਹੋਈ ਆ।
ਅੱਛਾ, ਰੋਜ਼ ਦੁੱਧ ਪਾਉਂਦੀ ਮੈਂ ਰੋਜ਼, ਮੈਨੂੰ ਪਤਾ ਵਾ ਮੈਂ ਦੁੱਧ ਕਿੰਨਾ ਰੱਖਦੀ ਫਰਿੱਜ 'ਚ ਤੇ ਕਿੰਨਾ ਨਹੀਂ ਰੱਖਦੀ।
ਨਹੀਂ, ਦੁੱਧ ਕਿਤੇ ਬੰਦਾ ਥੋੜਾ ਰੱਖਿਆ ਹੋਊਗਾ, ਤੈਨੂੰ ਭੁਲੇਖਾ ਪੈ ਗਿਆ ਹੋਊਗਾ, ਤੂੰ ਵੀ ਅਸਲ ਹੱਦ ਹੀ ਕਰਦੀ ਆ।
ਦੀਦੀ, ਤੁਸੀਂ ਨਾ ਲੜੋ, ਮੈਂ ਦੁੱਧ ਸੱਚੀ ਨਹੀਂ ਖੜਿਆ, ਤੁਹਾਨੂੰ ਭੁਲੇਖਾ ਪੈਣਾ।
ਨਹੀਂ, ਇਹ ਤੇ ਪੰਮੋ ਜ਼ਿਆਦਾ ਭੂਏ ਚੜ੍ਹਦੀ ਜਾਂਦੀ ਸਗੋਂ ਕਿ ਨਾ ਆਪ ਕੰਮ ਕਰਨਾ ਨਾ ਤੈਨੂੰ ਹੀ ਕਰਨ ਦੇਣਾ ਆ। ਜਦੋਂ ਆਉਣੀ ਉਹਦੇ ਤੇਰੇ ਨਾਲ ਕਪੱਤ ਪਾ ਕੇ ਤੇ ਬਹਿ ਜਾਂਦੀ ਆ।
ਦੀਦੀ, ਮੇਰੀ ਸੁਣ ਲਓ ਇੱਕ ਗੱਲ, ਇੰਨੀ ਉਹਨੂੰ ਖੁੱਲ੍ਹ ਨਾ ਦਿਓ, ਇੰਨੀ ਖੁੱਲ੍ਹ ਚੰਗੀ ਨਹੀਂ ਹੁੰਦੀ ਜਿੰਨੀ ਤੁਸੀਂ ਦਿੱਤੀ ਹੋਈ ਆ।
ਤੁਸੀਂ ਐ ਕਰੋ ਦੀਦੀ, ਜੇ ਨਹੀਂ ਦੀਦੀ ਨੂੰ ਮੇਰੇ ਤੇ ਸ਼ੱਕ ਲੱਗਦਾ ਨਾ,
ਤੂੰ ਉਹਦੇ ਪਿੱਛੇ ਤੂੰ ਉਹਨੂੰ ਵੀ ਗੱਲਾਂ ਕਰਦੀ, ਨਾਲੇ ਤੂੰ ਮੇਰੀ ਵੀ ਬੇਇੱਜ਼ਤੀ ਕਰਦੀ, ਰਾਤ ਤੂੰ ਮੇਰੀ ਵੀ ਡੰਡ ਲਾਈ ਤੇ ਜਦੋਂ ਰੋਜ਼ ਤੂੰ ਮਲਾਈਆਂ ਲਾਉਣੀ ਤੇ ਫਿਰ ਆਪੇ ਲਾਉਣੀਆਂ।
ਤੇ ਕਿਹਦੀ ਲਾਵਾਂ, ਕਿਹਦੀ ਲਾਵਾਂ? ਤੀਜਾ ਬੰਦਾ ਕਿਹੜਾ ਉਹਨੂੰ ਖੁੱਲ੍ਹ ਦੇਣ ਵਾਲਾ?
ਦੀਦੀ, ਜੇ ਮੇਰੇ ਤੇ ਸ਼ੱਕ ਲੱਗਦਾ ਤੇ ਮੈਨੂੰ ਢਾਹ ਦੋ, ਮੈਂ ਸਵੇਰ ਤੇ ਨਹੀਂ ਆਉਂ,
ਤੂੰ ਹੀ ਆ।
ਐਵੇਂ ਕਿਵੇਂ ਢਾਹ ਦੂੰ ਤੈਨੂੰ? ਕਿਉਂ ਢਾਹ ਦਾਂ?
ਹਿਸਾਬ ਕਿਤਾਬ ਕਰ।
ਇਹਦੇ ਕੋਲ ਕੀ ਸਬੂਤ ਆ ਵੀ ਤੂੰ ਦਿੱਤੀਆਂ ਵਾ?
ਕੋਈ ਨਹੀਂ, ਢਾ ਦਾਂਗੇ ਅਸੀਂ, ਲੱਭ ਲਾਂਗੇ ਹੋਰ। ਤੁਸੀਂ ਬੜੇ ਚੰਗੀਆਂ ਸਫਾਈਆਂ ਨਾ ਦਿਓ ਉਹਨੂੰ ਦਵਾ ਦਵ।
ਨਹੀਂ, ਅੱਜ ਦੀਦੀ ਤੂੰ ਮੇਰਾ ਦੁੱਧ ਦਾ ਨਾਂ ਲਾਤਾ, ਕੱਲ ਨੂੰ ਕੋਈ ਹੋਰ ਚੀਜ਼ ਨਿਕਲਦੀ, ਮੈਂ ਤੇ ਤੁਹਾਨੂੰ ਤਾਂ
ਜੇ ਚੁੱਕੋਗੇ ਤੇ ਨਾਂ ਤੇ ਲੱਗਣਾ ਹੀ ਆ। ਬਿਨਾਂ ਗੱਲ ਤੋਂ ਕਿਉਂ ਨਹੀਂ ਨਾਂ ਲਾ ਦਿੰਦੇ ਸੀ ਤੁਹਾਡਾ? ਪਹਿਲਾਂ ਕਿਉਂ ਨਹੀਂ ਕਦੀ ਲਾਤਾ ਮੈਂ ਤੁਹਾਡਾ ਨਾਂ?
ਪ੍ਰੀਤ, ਸਬੂਤ ਤੋਂ ਬਿਨਾਂ ਗੱਲ ਨਾ ਕਰੀ, ਨਿਕ ਚੱਲ ਜਾ ਇੱਥੇ ਅੰਦਰ।
ਮੈਂ ਤੇ ਤੁਹਾਨੂੰ ਆਪ ਹੀ ਆਖਿਆ ਸੀ।
ਨਾ ਤੂੰ ਆਪ ਕੰਮ ਕਰਨਾ ਨਾ ਉਹਨੂੰ ਕਰਨ ਦੇਣਾ।
ਕੋਈ ਨਹੀਂ, ਸਬੂਤ ਨਾਲ ਹੀ ਮਿਲੂੰਗੀ।
ਜਿਹਦਾ ਸਬੂਤ ਹੋਊਗਾ ਉਦੋਂ ਮੇਰੇ ਕੋਲ ਲੈ ਕੇ ਆਵੀਂ।
ਠੀਕ ਆ, ਉਦੋਂ ਤੁਹਾਡੀਆਂ ਅੱਖਾਂ ਅੱਡੀਆਂ ਰਹਿ ਜਾਣਗੀਆਂ ਜਿੱਦਾਂ ਸਬੂਤ ਲੈ ਕੇ ਆਈ।
ਕੋਈ ਨਹੀਂ, ਮੈਨੂੰ ਮਾਣ ਇਹਦੇ ਤੇ, ਮੈਨੂੰ ਯਕੀਨ ਹੈ, ਮੈਨੂੰ ਭੈਣਾਂ ਦਾ ਆਪਣੀਆਂ ਤੋਂ ਵੱਧ ਕੇ ਵੀ ਇੱਥੇ ਯਕੀਨ ਆ। ਐਵੇਂ ਰੌਲਾ ਨਾ ਪਾਇਆ ਕਰ ਤੇ ਖੱਪ ਨਾ ਪਾਇਆ ਕਰ ਬਹੁਤੀ।
ਇੰਨੀ ਖੁੱਲ੍ਹ ਨਹੀਂ ਚੰਗੀ ਹੁੰਦੀ ਜਿੰਨੀ ਤੁਸੀਂ ਦਿੱਤੀ ਹੋਈ ਆ ਉਹਨੂੰ।
ਕੋਈ ਨਹੀਂ, ਖੁੱਲ ਤੂੰ ਖੁੱਲ ਤੇ ਮੈਂ ਮਰੱਬੇ ਨਾ ਕਰਾਤੇ ਉਹਨੇ।
ਪਛਤਾਓਗੇ ਇੱਕ ਦਿਨ।
ਐਵੇਂ ਰੌਲਾ ਪਾਈ ਜਾਂਦੀ, ਜਾ ਕੇ ਤੇ ਕੰਮ ਕਰ ਜਾ ਕੇ ਆਪਣਾ।
ਚੱਲ ਦੀਦੀ, ਨਾ ਲੜੋ ਤੁਸੀਂ। ਮੈਂ ਤਾਂ ਤੁਹਾਨੂੰ ਆਪ ਆਖਿਆ ਵੀ ਤੁਸੀਂ ਆਪਣੇ ਬਾਹਰ ਧੋ ਜਾਓ, ਲੋਕ ਲਾ ਦਿਓ।
ਐਵੇਂ ਰੌਲਾ ਪਾਈ ਜਾਂਦੀ ਆ, ਛੱਡ ਦੇ ਤੂੰ ਇਹਦੀਆਂ ਗੱਲਾਂ। ਤੇ ਤੂੰ ਤੇ ਤੇਰੇ ਨਾਲ ਖੁੱਲ ਦਿੱਤੀ, ਖੁੱਲ ਦਿੱਤੀ, ਜਦੋਂ ਬੋਲਦੀ ਕੋਈ ਮੇਰੇ ਨਾਲ ਮਰੱਬੇ ਲਵਾ ਦਿੱਤੇ ਵੀ ਤੇਰੇ ਨਾਲ ਮੈਂ ਲਵਾਤੇ ਆ ਜਿਹੜੇ ਮੈਂ ਖੁੱਲ ਦੇਤੀ ਤੈਨੂੰ।
ਨਹੀਂ ਦੀਦੀ, ਦੀਦੀ ਦੇ ਨਹੀਂ, ਤੁਸੀਂ ਐਂ ਕਰੋ ਵੀ ਜੇ ਤਾਂ ਨਹੀਂ ਚੰਗਾ ਲੱਗਦਾ ਫਿਰ ਮੇਰੇ ਤੇ ਕਿਉਂ ਇੰਨਾ ਸ਼ੱਕ? ਅੱਜ ਇਹ ਨਾਂ ਲਾਤਾ, ਕੱਲ ਨੂੰ ਹੋਰ ਕੋਈ ਨਾਂ ਲਾ ਦੂਗਾ।
ਆ ਪਾਣੀ ਪਾ ਇੱਥੇ ਕੱਪ ਨਾਲ ਥੋੜਾ ਜਿਹਾ।
ਐਵੇਂ ਜੇ ਸਬੂਤ ਹੋਵੇ ਪੰਮੋ, ਫਿਰ ਤਾਂ ਮੈਂ ਆਖਾਂ, ਸਬੂਤ ਵੀ ਕੋਈ ਨਹੀਂ, ਗੱਲਾਂ ਵੀ ਤੈਨੂੰ ਸਾਰਿਆਂ ਤੋਂ ਜ਼ਿਆਦੀਆਂ ਕਰਦੀ ਆ। ਗੱਲ ਕਰਦਾ ਵੀ ਚੰਗਾ ਲੱਗਦਾ, ਐਵੇਂ ਥੋੜੀ ਵੀ ਤੇਰੇ ਨਜਾਇਜ਼ ਹੀ ਨਾਂ ਲਾ ਦੇਣੇ। ਪਤਾ ਨਹੀਂ ਕਿਉਂ ਤੂੰ ਇਹਨੂੰ ਇੰਨੀ ਮਾੜੀ ਲੱਗਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ।
ਉਹ ਤਾਂ ਹੈ ਦੀਦੀ। ਮੇਰੇ ਤੇ ਖੱਤੇ ਪੈ ਗਈ ਦੀਦੀ, ਮੈਂ ਤਾਂ ਆਖਾਂ ਦੀ ਮੇਰਾ ਤੇ ਏਦਾਂ ਜੀ ਨਹੀਂ ਕਰਦਾ ਇੱਥੇ। ਅੱਜ ਇਹ ਨਾ ਲਾ ਤੇ ਕੱਲ ਨੂੰ ਕੋਈ ਹੋਰ ਲਾ ਦੇ।
ਦੱਸ ਆਦੀ ਮੈਂ ਹੋਰ ਲਾ ਲੂੰ, ਹੋਰ ਲਾ ਲੂੰ, ਲੈ ਲੈ ਲੱਭ ਕੇ ਲਿਆਵੇ, ਹੋਰ ਕਿਹੜੀ ਲਿਆਉਂਦੀ, ਮੈਨੂੰ ਵੀ ਪਤਾ ਲੱਗੇ ਵੀ ਹੋਰ ਲਿਆਉਂਦੀ ਇਹ। ਪਖੰਡ ਲਿਆ ਰੋਜ਼ ਲਿਆਈ ਆ। ਉਹ ਕੁਛ ਆਉਂਦੀ ਮਗਰੋਂ ਬੇਇੱਜ਼ਤੀ ਤੇਰੀ ਪਹਿਲਾਂ ਕਰਨ ਲੱਗ ਪੈਂਦੀ, ਆਉਂਦੀ ਤੋਂ ਮਗਰੋਂ ਬੇਇੱਜ਼ਤੀ ਤੇਰੀ ਪਹਿਲਾਂ ਕਰਨ ਲੱਗ ਪੈਂਦੀ। ਛੇਤੀ ਧੋ ਕੱਪੜੇ ਕੱਪੜੇ ਪੰਮੋ, ਸਲੈਬ ਨੂੰ ਵੀ ਸਾਫ਼ ਕਰਨੀ, ਤੂੰ ਵੀ ਮਿੰਟ ਮਾਰ।
ਆਵੇ ਬਸ ਦੀਦੀ ਮੁੱਕ ਗਈ।
ਇੱਕ ਕੰਮ ਤੇ ਤੂੰ ਵੀ ਬੜਾ ਚਿਰ ਲਾ ਦਿੰਦੀ, ਐਵੇਂ ਦਿਮਾਗ ਖਰਾਬ ਕਰਤਾ ਅੱਜ ਮੇਰਾ। ਮੇਰਾ ਜੀ ਕਰਦਾ ਕੰਨ ਖੜ।
ਦੀਦੀ ਤੋਂ ਬਾਹਰ ਹੀ ਕਰਦੀ।
ਮੇਰੀ ਸੁਣ ਗੱਲ ਪੰਮੋ, ਮੈਂ ਮੁੰਡਾ ਟਿਊਸ਼ਨ ਛੱਡਣ ਚੱਲੀ ਆ ਤੇ ਮੈਂ ਹੁਣੇ ਆਈ ਜਾਂ। ਜੇ ਤੇਰੇ ਨਾਲ ਮਗਰੋਂ ਬੋਲੂਗੀ ਨਾ, ਵੇਖ ਭਲਮਾਨਸੀ ਇਸੇ ਚ ਤੂੰ ਚੁੱਪ ਰਵੀਂ, ਠੀਕ ਆ? ਤੇ ਕੋਈ ਨਹੀਂ, ਮੇਰੇ ਆਉਂਦਿਆਂ ਨੂੰ ਇਹ ਨਾ ਹੋਵੇ ਕਪੱਤ ਪਾ ਕੇ ਤੇ ਬੈਠੀਆਂ ਹੋਵੋ।
ਨਹੀਂ ਦੀਦੀ, ਮੈਂ ਘਰੇ ਆ ਜਾਣਾ।
ਮੈਂ ਐ ਗਈ ਤੇ ਐਂ ਹੀ ਆ ਜਾਣਾ।
ਛੇਤੀ ਆ ਜਾਓ, ਮੈਂ ਤੇ ਬਾਹਰ ਹੀ ਕਰਦੀ ਬਾਹਰ ਬਹਿ ਕੇ ਮੈਂ।
ਪੌੜੀਆਂ ਸਾਫ਼ ਕਰਕੇ ਨਾ ਮੇਰੇ ਆਉਂਦਿਆਂ ਨੂੰ ਸਲੈਬ ਨੂੰ ਲੱਗੀ ਹੋਈ, ਇਹ ਨਾ ਹੋਵੇ ਪੌੜੀਆਂ ਨਹੀਂ ਚਿੰਬੜੀਆਂ ਹੋਵੇ ਉਦੋਂ ਦੀ।
ਕੋਈ ਨਹੀਂ, ਮੈਂ ਕਰ ਲੈਂਦੀ।
ਆਹੋ, ਮੈਂ ਆਈ ਹੁਣੇ। ਪਿੱਛੇ ਬਹੁ। ਮੇਰੇ ਆਉਂਦਿਆਂ ਨੂੰ ਕੰਮ ਕਰ ਰਹੀ ਹੋਣਾ, ਬੈਠੀ ਨਾ ਰਵੀਂ ਤੇ ਉਹਦੇ ਨਾਲ ਸਿਰ ਨਾ ਡਾਹ ਛੱਡੀ, ਉਹ ਤਾਂ ਤਗੜੀ ਸਿਰ ਡਾਉਣ ਨੂੰ।
ਕੋਈ ਨਹੀਂ, ਕੋਈ ਨਹੀਂ ਦੀਦੀ, ਮੈਂ ਕਰ ਲਿਆ।
ਹੱਥ ਪਾ ਲਓ। ਆ ਜਾ, ਆ ਜਾ।
ਲੈ ਛੇਤੀ ਛੇਤੀ ਕਰਾਂ, ਬਾਅਦ 'ਚ ਦੀਦੀ ਨੇ ਆ ਜਾਣਾ, ਫਿਰ ਅੰਦਰ ਹੀ ਲੱਗੂਗੀ। ਪਹਿਲਾਂ ਨਹੀਂ ਮੇਰਾ ਜੀ ਕਰਦਾ, ਮੇਰੇ ਤੋਂ ਤਾਂ ਡਰ ਹੀ ਲੱਗਦਾ ਵਾ। ਤੇ ਮੈਂ ਗਲਤੀ ਵੀ ਕਰ ਹੀ ਬੈਠੀ ਹਾਂ। ਕੀ ਕਰਾਂ ਫਿਰ, ਕੀ ਕਰਾਂ? ਸਾਰਾ ਦਿਨ ਤੇ ਕੰਮ ਕੀਤਾ ਤੇ ਘੁੱਟ ਦੁੱਧ ਨੂੰ ਨਹੀਂ ਜਾ ਸਕਦੀ, ਤੇ ਰਹਿਮ ਨਹੀਂ ਕਰਦੀ। ਤੇ ਮੈਂ ਕਿਸੇ ਦੀ ਦਿਹਾੜੀ ਲਾ ਕੇ ਆਉਂਦੀ ਤੇ 200 300 ਲੈ ਕੇ ਆਉਂਦੀ, ਦਿਹਾੜੀ ਵਾਲਾ ਹਿਸਾਬ ਬਣ ਗਿਆ। ਘਰ ਵੀ ਇਹੀ ਛੱਡਿਆ ਮੈਂ। ਤੇ ਹੋਰ ਕੰਮ ਕਰ ਛੱਡਦੀ ਤੇ ਦੀਦੀ ਕਾਹਲੀ ਕਰਦੀ, ਕੀ ਪਤਾ ਇਹਨਾਂ ਕੀ ਕਰਨਾ।
ਹਾਂ, ਵੇਲਾ ਪੌੜੀਆਂ ਨੀ ਲੱਗੀ ਹੋਈ।
ਲੈ ਮੇਰਾ ਤੇ ਮਨ ਜਿਹਾ ਸਾਈਡ ਹੋ ਗਿਆ।
ਇੰਨਾ ਵਿਸ਼ਵਾਸ ਕੀਤਾ ਦੀਦੀ ਨੇ ਮੇਰੇ ਤੇ, ਮੈਂ ਗਲਤੀ ਕੀਤੀ ਤੇ ਹੈਗੀ ਆ, ਪਰ ਦੀਦੀ ਨੇ ਨਹੀਂ ਵੇਖ ਲਾ ਮੇਰੇ ਤੇ ਬਿਲਕੁਲ ਡਾਊਟ ਕੀਤਾ। ਗਲਤੀ ਮੈਂ ਵੀ ਕਰ ਹੀ ਬੈਠੀ ਆ। ਗਲਤੀ ਤਾਂ ਚੰਗੀ ਆ, ਮੈਂ ਵੀ ਵਿਸ਼ਵਾਸ ਤੋੜ ਲਿਆ। ਪਰ ਕੀ ਕਰਾਂ, ਇੰਨੇ ਪੈਸੇ ਨਾਲ ਬਣਦਾ ਵੀ ਕੀ ਹੈ? 1000 ਰੁਪਈਆ ਦਿੰਦੀਆਂ, ਸਾਰਾ ਸਾਰਾ ਦਿਨ ਕੰਮ ਕਰਾਉਂਦੀਆਂ ਰਹਿੰਦੀਆਂ ਵਾ ਵੀ। ਪਰ ਇੰਨੇ ਨਾਲ ਵੀ ਇਹਨਾਂ ਨੂੰ ਕੀ ਫਰਕ ਪੈਂਦਾ, ਇੰਨਾ ਇਹਨਾਂ ਨੂੰ ਰੱਬ ਨੇ ਦਿੱਤਾ। ਜੇ ਭੋਰਾ ਵਿੱਚੋਂ ਅੱਜ ਦੁੱਧ ਲੈ ਵੀ ਗਈ ਆ ਤੇ ਫਿਰ ਕਿੱਡੀ ਕੁ ਆਖਰ ਆ ਗਈ ਹੈ। ਚਲੋ ਕੋਈ ਨਹੀਂ ਗਾ, ਪੈਸੇ ਤਾਂ ਬਹੁਤ ਘੱਟ ਦਿੰਦੇ ਨੇ, ਕੰਮ ਸਾਰਾ ਦਿਨ ਲਾ ਛੱਡਦੇ, ਲੀੜੇ ਵੀ ਧੋ ਜਾਓ ਵੀ ਕਰ ਜਾ, ਮੈਂ ਕਿਹੜਾ ਜਵਾਬ ਦੇਣੀ। ਰੱਬ ਦੀ ਮਿਹਰ ਨਾਲ ਮੈਂ ਆਪਣੀ ਮਿਹਨਤ ਹੀ ਕਰਦੀ।
ਅੰਦਰ ਪੋਚਾ ਲੱਗਣ ਵਾਲਾ ਵਾ ਤੇ ਮੈਨੂੰ ਵੀ ਬਾਹਰ ਭਾਇਆ ਪੱਖੇ ਤੋਂ ਬਿਨਾਂ। ਨਾ ਇਹ ਪੋਚਾ ਲਾਵੇ ਮੈਡਮ ਤੇ ਨਾ ਮੈਂ ਅੰਦਰ ਜਾਵਾਂ। ਇੰਨਾ ਇੰਨਾ ਚਿਰ ਲਾ ਦਿੰਦੀ। ਕੱਲ ਜੇ ਆ ਕੇ ਘੱਲਿਆ ਕਿ ਟਾਈਮ ਨਾਲ ਆਣ ਕੇ ਪੋਚੇ ਲਾਇਆ ਕਰ। ਕਿੰਨਾ ਕਿੰਨਾ ਚਿਰ ਸਾਨੂੰ ਬਾਹਰ ਹੀ ਬਹਿਣਾ ਪੈਂਦਾ ਸ਼ਦਾਈਆਂ ਵਾਂਗੂ। ਮੂੰਹ ਚੁੱਕ ਚੁੱਕ ਵੇਂਹਦੇ ਰਹੀਦਾ ਇਹਦੇ ਮੂੰਹ ਵੱਲ, ਕਦੋਂ ਪੋਚਾ ਲਾਵੇ ਤੇ ਕਦੋਂ ਅੰਦਰ ਜਾਈਏ। ਹੋ ਜਾਣ।
ਬਸ ਫੋਨ ਚਲਾ ਛੱਡਿਆ ਤੇ ਮਾਰ ਫੱਬ ਕੇ ਮੰਜੇ ਤੇ ਵਿੱਚ ਔਂਕੜਾਂ ਮਾਰ ਕੇ ਬੈਠੀ ਰਹੀ। ਤੇ ਆ ਸਬਜ਼ੀ ਧਰ ਲਾ। ਲੜਨ ਨੂੰ ਤਾਂ 20 ਵਰਗੀ, ਭਾਵੇਂ 20 ਬੰਦਿਆਂ ਨਾਲ ਲੜਾ ਲਾ, ਤੇ ਸਬਜ਼ੀ ਤਾਂ ਨਹੀਂ ਫਿਕਰ ਚੜ੍ਹਦੀ ਜਾਂਦੀ। ਰੋਟੀਆਂ ਪਕਾਉਣੀਆਂ, ਧੁੱਪੇ ਕੰਮ ਕਰਕੇ ਮਰਨਾ ਵਾ ਹੈ। ਆ ਤੇ ਤੂੰ ਮੈਡਮ ਬਣ ਕੇ ਬਾਹਰ ਮੰਜੇ ਤੇ ਫੱਬ ਕੇ ਬਹਿ ਗਈ, ਟਾਈਮ ਨਾਲ ਨਹਾ ਧੋ ਕੇ ਕਿੱਡੀ ਮੈਡਮ ਬਣ ਗਈ, ਹਜੇ ਆ ਨਹੀਂ ਉਹਨੂੰ ਢਾਲਾ।
ਤੇ ਦੀਦੀ, ਉਹਨਾਂ ਕੋ ਸਬਜ਼ੀ ਚਰਾ ਲਵੋ, ਦੁੱਧ ਮਾਸਾ ਵੱਧ ਪਾ ਦਿਓ। ਪਹਿਲੀ ਗੱਲ ਉਹਨਾਂ ਆਪੇ ਪਾ ਕੇ ਲੈ ਜਾਣਾ। ਇੰਨੀ ਤੇ ਤੁਸੀਂ ਖੁੱਲ੍ਹ ਦਿੱਤੀ ਹੋਈ ਇਹਨੂੰ।
ਮੈਂ ਸਬਜ਼ੀ ਸੁਬਜੀ ਉਹਦੇ ਨਾਲ ਕੀਤੀ ਦੱਸ ਵਿਚਾਰੀ ਨਾਲ? ਉਹਦੇ ਕਿਉਂ ਹੱਡ ਰੋਲਣੇ? ਉਹ ਤਾਂ ਅੱਗੇ ਬਥੇਰਾ ਕੰਮ ਕਰਦੀ ਆ।
ਅੱਛਾ, ਤੇ ਜਦੋਂ ਦੁੱਧ ਵੱਧ ਲੈ ਜਾਣਾ ਤੇ ਵੱਧ ਕੰਮ ਕਰਾਉਣ ਲੱਗਿਆ ਉੱਥੇ ਕੀ ਹੋਣ ਲੱਗਾ ਭਾਈ?
ਨੀ ਭੈਣਾ, ਕਿਤੇ ਨਹੀਂ ਦੁੱਧ ਲੈ ਕੇ ਗਈ। ਕਿਉਂ ਉਹਦੇ ਖੱਤੇ ਪੈ ਗਈ? ਕੀ ਤੇਰੇ ਦਿਮਾਗ 'ਚ ਗੰਦਾ ਕੀੜਾ ਵੜ ਗਿਆ ਉਹਦੇ ਖਿਲਾਫ? ਲਿਆ ਮੈਂ ਢਾਉਣੀ ਉਹਨੂੰ।
ਮੇਰੀ
ਲਾ ਝਾੜੂ ਪੋਚੇ, ਸਬਜ਼ੀ ਤੇ ਤੇਰੇ ਕੋਲ ਚੀਰੀ ਨਹੀਂ ਜਾਂਦੀ। ਉਹ ਤੇ ਏਡੀ ਫੱਬ ਕੇ ਬਹਿ ਗਈ ਹੈ ਤੇ ਤੈਨੂੰ ਇੰਨਾ ਨਹੀਂ ਫਿਕਰ ਮੈਂ ਸਬਜ਼ੀ ਚੀਰਨੀ। ਬਸ ਗੱਲਾਂ ਹੀ ਕਰਨੀਆਂ ਆਉਂਦੀਆਂ, ਗੱਲਾਂ ਨਾਲ ਹੀ ਸਾਰਨਾ ਆਉਂਦਾ ਏ, ਹੋਰ ਕੁਛ ਆਉਂਦਾ ਹੀ ਤੈਨੂੰ?
ਦੀਦੀ, ਮੈਨੂੰ ਵਾਧੂ ਕੰਮ ਵਾਲੀਆਂ, ਵਾਧੂ ਕੰਮ ਵਾਲੀਆਂ ਤੁਰੀਆਂ ਫਿਰਦੀਆਂ ਪਿੰਡ 'ਚ।
ਬੱਲੇ ਬੱਲੇ, ਕੰਮ ਵਾਲੀਆਂ ਤਾਂ ਤੇਰੇ ਅੱਗੇ ਪਿੱਛੇ ਤੁਰੀਆਂ ਫਿਰਦੀਆਂ ਵੀ ਦੀਦੀ ਮੈਨੂੰ ਲਾ ਲਾ।
ਤੁਸੀਂ ਨਾ
ਗੱਲਾਂ ਹੀ ਕਰਨ ਜਾਂਦੀ ਨਾ, ਹੋਰ ਤਾਂ ਨਹੀਂ ਨਾ ਪੱਲੇ ਕੁਛ ਵੀ ਹੈਗਾ। ਲਿਆ ਕੰਮ ਵਾਲੀ ਤੇ ਮੈਂ ਵੇਖਾਂ ਕਿਹੜੀਆਂ ਤੇਰੇ 1000 ਰੁਪਏ 'ਚ ਇੱਥੇ ਕੰਮ ਕਰ ਜਾਂਦੀਆਂ ਵਾ।
ਤੁਸੀਂ ਇਹਨੂੰ ਢਾਹ ਦਿਓ, ਮੈਂ ਲੱਭ ਲੂੰ ਆਪੇ।
ਆਹੋ, ਲੱਭ ਲੂਗੀ। ਘਰੋਂ ਬਾਹਰ ਤਾਂ ਕਦੀ ਪੈਰ ਨਹੀਂ ਪਾਇਆ ਈ। ਕਿਤੇ ਜਾਵੇਂ ਤਾਂ ਗੱਡੀ ਤੇ ਜਾਨੀ, ਗੱਡੀ ਤੇ ਆਉਣੀ ਆ।
ਫਿਰ ਪਾ
ਕੰਮ ਵਾਲੀ ਤੇ ਪਿੰਡ ਜਾ ਕੇ ਠੱਠੀ 'ਚ ਜਾ ਕੇ ਲੱਭ ਲਿਆਵੇਂਗੀ।
ਕੋਈ ਨਹੀਂ, ਲੱਭ ਲਾਂਗੇ, ਤੁਸੀਂ ਇਹਨੂੰ ਢਾਉਣ ਵਾਲੇ ਬਣੋ।
ਮੈਂ ਨਹੀਂ ਢਾਉਣੀ, ਇੱਥੇ ਲਿਆ ਖਿਲਾਰ ਲਿਆ ਕੇ ਮੈਨੂੰ ਪਤਾ ਲੱਗੇ ਵੀ ਸਾਰਾ ਕੰਮ ਕਰਦੀ, ਮੈਂ ਫੇਰ ਢਾਉਣੀ। ਗੱਲਾਂ ਨਾਲ ਨਹੀਂ ਸਾਰੀਦਾ। ਕਿੱਥੇ ਰੱਖਾਂ?
ਇੱਥੇ ਰੱਖ ਦੇ, ਮੈਥੋਂ ਕਿਹੜਾ ਕੋਈ ਲੈ ਜਾਂਦਾ। ਪੰਮੋ ਕੁੜੇ, ਤੂੰ ਕਿੱਧਰ?
ਕੋਈ ਨਹੀਂ, ਮੈਂ ਨਾ ਝਾੜੂ ਲਾਉਣ ਡਈ, ਮੈਂ ਕਿਹਾ ਇੱਧਰੋਂ ਵੀ ਕੱਢ ਲਾਂ ਮਾੜਾ ਜਿਹਾ।
ਤੂੰ ਇੱਧਰ ਬੜਾ ਮੇਰੇ ਵੱਲ ਧਿਆਨ ਨਾਲ ਵੇਖਣ ਡਈ।
ਕੋਈ ਨੀ, ਮੈਂ ਵੈਸੇ ਵੇਖਣ ਡਈ ਹਾਂ ਵੀ ਚੱਲ ਵੀ ਇੱਧਰੋਂ ਸ਼ੀਸ਼ੇ ਸ਼ੂਸ਼ੇ ਅੱਗੇ ਮੈਂ ਝਾੜ ਕੇ ਗਈ ਤੇ ਮੈਂ ਇੱਧਰ ਝਾੜੂ ਕੱਢ ਕੇ ਤੇ ਗਈ ਹਾਂ ਤੇ ਮੈਂ ਕੂੜਾ ਕਾੜਾ ਨਾ ਹੋਵੇ।
ਤੇ ਲਾ ਝਾੜੂ ਫਿਰ ਛੇਤੀ।
ਹਾਂ, ਤਾਂ ਮੈਂ ਕਿਹਾ ਚੱਲ।
ਲਾ ਲਾ ਝਾੜੂ।
ਵੇਖਾਂ ਸਹੀ ਕੀ ਰੱਖ ਕੇ ਗਈ ਆ। ਨਹੀਂ, ਚਾਬੀਆਂ ਹੀ। ਮੈਂ ਕੀ ਕਰੂੰ, ਦੀਦੀ ਤਾਂ ਬਥੇਰਾ ਸ਼ੱਕ ਯਕੀਨ ਕਰਦੀ ਆ, ਇਹਨੇ ਮੈਂ ਤੇ ਦੁੱਧ ਤੋਂ ਨਹੀਂ ਸ਼ੱਕ ਕੀਤਾ। ਉਹ ਨਿੱਕੀ ਕਰਦੀ, ਨਿੱਕੀ ਦੇ ਨਾਲ ਹੀ ਲੜਦੀ ਰਹਿੰਦੀ, ਲੜਾਈ ਤੇ ਇਹਨਾਂ ਦੇ ਆਪਣੇ ਘਰ ਪੈ ਜਾਣੀ ਆ। ਮੈਂ ਕਹੂੰ ਥੋੜੀ ਬਾਤ ਵੇਖੂੰਗੀ, ਪੈਸੇ ਦੀ ਲੋੜ ਵਾ ਸਾਨੂੰ ਘਰੇ, ਤੇ ਮੈਂ ਪੈਸੇ ਲੈ ਲੂੰਗੀ ਥੋੜੇ ਜਿਹੇ, ਤੇ ਜ਼ਿਆਦਾ ਨਾ ਕਰੂੰਗੀ, ਥੋੜੇ ਜਿਹੇ ਲੈ ਲੂੰਗੀ, ਉਦਾਂ ਤੇ ਦੇਣ ਨਹੀਂ ਦਈ ਆ। ਉਹਨਾਂ ਦਾ ਪਾਊਡਰ ਹੀ ਬੱਚਿਆਂ ਵਾਲਾ, ਐਂ ਕਰੂੰ ਅੱਜ ਨੂੰ ਪਾਇਆ ਕਰੂੰਗੀ, ਥੋੜਾ ਜਿਹਾ ਲੈ ਲੈਣੀ, ਕੀ ਪਤਾ ਲੱਗਦਾ ਇਹਨੇ ਆਪਣੀ ਨਿੱਕੀ ਦੀ ਮਾਂ ਦੇਣਾ।
ਇੱਕ ਮਿੰਟ ਕਰ।
ਪਤਾ ਤੇ ਲੱਗ ਗਿਆ ਮੈਨੂੰ, ਚੱਕਣਾ ਇੱਥੇ ਰੱਖ ਦੀ, ਇੰਨਾ ਕੁ ਲੈ ਜਾਂਦੀ ਆ। ਰੱਖ ਲੂੰਗੀ ਨਾ ਲੁਕੋ ਕੇ। ਪਾ ਕੇ ਧੋ ਕੇ। ਦੀਦੀ।
ਹਾਂ।
ਮੈਂ ਤੁਹਾਨੂੰ ਆਖਣ ਦੀ ਨਾ ਵੀ ਮੈਨੂੰ ਮਾਤਾ ਵਾਸਤੇ ਸੂਟ ਵੇਖ ਦੋ, ਮਾਤਾ ਨੇ ਮੈਨੂੰ ਨਾ ਸੂਟ ਦੇ ਦੇ, ਹੈ ਨਹੀਂ ਹੈਗਾ, ਇੱਕੋ ਹੀ ਆ ਤੇ ਉਹ ਪਾਟਾ ਜਿਹਾ ਵਾ ਤੇ ਆਂਦੀ ਚੱਲ ਮਾੜਾ ਮੋਟਾ ਹੋ।
ਮੰਮੀ ਦਾ ਦੇ ਦੇਣੀ ਫਿਰ ਕੋਈ ਪੁਰਾਣਾ ਜਿਹਾ ਵੇਖ ਕੇ, ਹੈਂ?
ਆਹੋ, ਮੰਮੀ ਦਾ ਦੇ ਦਿਓ ਸੂਟ।
ਅੱਛਾ।
ਤੇ ਚੱਲ ਪਾ ਲੂਗੀ, ਤੇ ਨਾਲੇ ਨਾ ਮੈਨੂੰ ਅੱਜ ਥੋੜੇ ਜਿਹੇ ਪੈਸੇ ਵੀ ਦੇ ਦਿਓ, 100-150।
ਸਵੇਰੇ ਨਾ ਲੈ ਜਾਈਂ।
ਕੱਟ ਲਿਓ, ਮੈਂ ਟੀਕਾ ਲਵਾਉਣਾ ਮੰਮੀ ਨੂੰ, ਠੀਕ ਨਹੀਂ ਤੇ ਕੱਲ ਵੀ ਆਂਦੀ ਕੱਲ ਦਾ ਹੀ ਨਹੀਂ ਲੱਗਾ। ਤੇ ਉਹਨੇ ਆਖਣਾ ਫਿਰ ਮੈਨੂੰ ਗੁੱਸੇ ਹੁੰਦੀ ਵੀ ਫਿਰ ਮੈਨੂੰ ਪੈਸੇ ਨਹੀਂ ਦੇ ਕੇ।
ਚੱਲ ਮੈਂ ਵੇਖਨੀ ਇੱਥੇ ਖਲੋਤਾ
ਆਹੋ, ਮੈਨੂੰ ਥੋੜੇ ਜਿਹੇ ਦੇ ਦਿਓ।
ਆ ਲੈ ਫਿਰ ਪੈਸੇ।
ਚਲ ਠੀਕ ਹੈ। 150 ਰੁਪਈਆ?
ਹਾਂ।
ਚਲ ਠੀਕ ਹੈ ਫਿਰ ਮੈਨੂੰ।
ਤੇ ਹੁਣ ਲਿਖ ਲਈ ਤੇ ਚੇਤਾ ਰੱਖੀ, ਮੁੜ ਕੇ ਕੱਲ ਹਿਸਾਬ ਚ ਪੰਮੋ ਰੌਲਾ ਨਾ ਪਵੇ।
ਹਾਂ, ਨਹੀਂ ਨਹੀਂ, ਇਹ ਮੈਂ ਤੁਸੀਂ ਕੱਟ ਲਓ।
ਆਂਦੇ ਲੇਖਾ ਤੇ ਮਾਵਾਂ ਧੀਆਂ ਦਾ ਵੀ ਹੁੰਦਾ ਕਿ ਨਹੀਂ?
ਹਾਂ, ਨਹੀਂ ਨਹੀਂ, ਇਹ ਤੁਸੀਂ ਕੱਟ ਲਓ, ਮੈਨੂੰ ਸੂਟ ਪਾ ਦਿਓ ਮੰਮੀ ਦਾ ਕੋਈ ਤੇ ਮੈਂ ਫਿਰ ਨਾ ਲੈ ਲਾਂ।
ਹਾਂ। ਤੇ ਮੈਂ ਮੰਮੀ ਨੇ ਖੜਨਾ ਵਾ, ਨਾਲੇ ਤੂੰ ਆਪਣਾ ਵੀ ਮੇਰੇ ਕੋਲ ਮੰਗਣ ਡਈ ਆ।
ਆਹ ਮੈਨੂੰ ਵੀ ਦੇ ਦਿਓ ਨਾ ਆਹ ਤੁਹਾਡਾ ਫੜ ਗਿਆ ਵੀ ਮੈਂ ਅੱਗੇ ਪਾਈ ਫਿਰਦੀ ਆ।
ਪਰ ਮੇਰੇ ਆਉਣੇ ਨਹੀਂ ਉਹ। ਹੈਂ?
ਆਹ ਮੈਂ ਅੱਗੇ ਪਾਈ ਫਿਰਦੀ ਆ, ਪਾਣੀ ਤੁਹਾਡਾ ਹੀ ਲੈ।
ਮੈਂ ਪ੍ਰੀਤ ਨੂੰ ਪੁੱਛ ਲੈ ਜੇ ਦਿੰਦੀ ਆ ਤੇ।
ਨਹੀਂ, ਉਹਨੇ ਕਿੱਥੇ ਦੀਦੀ ਦੇਣਾ, ਤੂੰ ਮੈਨੂੰ ਆਪਣਾ ਦੇ ਦੇ, ਮੈਂ ਨਹੀਂ ਮੰਗਣਾ ਉਹਦੇ ਕੋਲੋਂ। ਕਿੱਥੇ ਸੂਟ ਲੈਣਾ ਤੈਨੂੰ ਪਤਾ ਉਹ ਮੈਨੂੰ ਉਹ ਟੁੱਟ ਟੁੱਟ ਪੈਂਦੀ ਰਹਿੰਦੀ ਆ।
ਆਹੋ, ਓਦਾਂ ਉਹਨੂੰ ਚੰਗੀ ਤਾਂ ਤੂੰ ਲੱਗਦੀ ਨਹੀਂ ਤੇ ਉਹਨੇ ਕਿੱਥੋਂ ਤੈਨੂੰ ਸੂਟ ਦੇਣੇ।
ਇੱਕ ਤੇ ਮੇਰਾ ਆਹ ਸੂਟ ਹੀ ਆਹ ਵਾਲਾ।
ਚਲ ਕੋਈ ਨਹੀਂ, ਪਾ ਦਿਓ ਜਿੱਦਾਂ ਦੇ ਵੀ, ਪਾ ਲੈਣੇ ਮੈਂ।
ਆਹੋ, ਤੇ ਇੱਕ ਮੇਰਾ ਆਹ ਈ।
ਠੀਕ ਹੈ।
ਤੇ ਫਿਰ ਭੀੜੇ ਭੂੜੇ ਕਰਾ ਲਈ, ਫਿਰ ਹੋਰ ਕੀ ਸਵਾਈ ਦੇ ਦੀ 10-20 ਰੁਪਏ।
ਕੋਈ ਨਹੀਂ, ਗਰਮੀ ਹੈਗੀ ਹੈ, ਪਾਈ ਕੋਈ ਨਹੀਂ।
ਹਾਂ, ਤੇ ਮੰਮੀ ਦਾ ਮੈਂ ਸਵੇਰੇ ਵੇਖ ਛੱਡੂ। ਚੱਲ ਆ ਮੰਮੀ ਦਾ ਵੀ ਫਿਰ। ਉਹ ਮੈਂ ਇੱਥੇ ਲਿਆਉਂਦੀ ਸੀ।
ਲੈ ਦੀਦੀ, ਫਿਰ ਛੇਤੀ, ਮੈਨੂੰ ਕੋਈ
ਆਹ ਮੰਮੀ ਦਾ ਵੀ ਕੱਸਿਆ ਸੂਟ ਹੀ ਤੇ ਚੱਲ ਗਰਮੀ ਚ ਸੌਖੀ ਜਾਨ ਰਹੂ ਤੇਰੀ ਸੱਸ ਦੀ।
ਆਹੋ।
ਆ ਲੈ।
ਲੈ ਮੈਂ ਪਾ ਦੂੰ।
ਲੈ ਮੈਂ ਪਾ ਦਾਂ। ਹਾਂ, ਤੇਰੀ ਜਾਨ ਸੌਖੀ ਰਹੂ ਸੱਸ ਤੇਰੀ ਦੀ।
ਕੋਈ ਨੀ, ਪਾ
ਹੁਣ ਦਵਾਈ ਦਵਾਈ ਤੇਰੀ ਨੂੰ ਚੰਗੀ ਦਾ ਫੁਰੜੀ ਚੰਗੀ ਪੈਨਸ਼ਨ ਆਉਂਦੀ, ਤੇਰਾ ਦਾਲ ਫੁਲਕਾ ਤੋਰੀ ਜਾਂਦੀ।
ਆਹੋ, ਜੇ ਦਵਾਈ ਤੇ ਚੰਗੀ ਆ, ਖਤਮ ਹੋਏ ਘਰੇ ਸੌਦਾ
ਹਾਂ। ਤੇ ਮੇਰੀ ਕੰਨ ਖੋਲ ਕੇ ਗੱਲ ਸੁਣ ਲੈ, ਸਵੇਰੇ ਟਾਈਮ ਨਾਲ ਆ ਜੀ, ਸਵੇਰੇ ਫੇਰ ਨਾ ਸਾਡਾ ਦੋਵਾਂ ਦਾ ਕਪੱਤ ਪਵਾ ਦੀ।
ਸਵੇਰੇ ਮੈਂ ਟਾਈਮ ਨਾਲ ਹੀ ਆ ਜਾਊਂਗੀ, ਕੋਈ ਗੱਲ ਨਹੀਂ, ਮੈਂ ਤੜਕੇ ਆ ਜਾਊਂਗੀ।
ਹਾਂ। ਤੇ ਪੈਸੇ ਲਿਖ ਲਈ ਜਾ ਕੇ।
ਹਾਂ ਹਾਂ, ਨਹੀਂ ਨਹੀਂ, ਮੈਨੂੰ ਯਾਦ ਵਾ, ਮੈਂ ਨਾ ਦੇ ਦੂੰਗੀ, ਮੈਂ ਜਾਊਂਗੀ, ਦੁੱਧ ਵੀ ਪਾ ਦੂੰ।
ਚੱਲ ਪਾ ਦਿੰਨੀ। ਤੇ ਮੈਂ ਤੈਨੂੰ ਹੁਣ ਜਿਹੜੇ ਸੂਟ ਹੈਗੇ ਸੀ ਮੈਂ ਦੇ ਦਿੱਤੇ ਸੀ, ਚੰਗਾ, ਹੁਣ ਨਹੀਂ ਮੇਰੇ ਕੋਲ ਹੈਗੇ।
ਆਹੋ ਆਹੋ, ਅਲਮਾਰੀ ਚੋਂ ਕੱਢ ਕੇ ਦੋ ਨਵੇਂ ਕੇ ਪੁਰਾਣੇ ਕੋ ਦਿੱਤੇ ਆ।
ਮੈਂ ਦਿੱਤੇ, ਤੈਨੂੰ ਕੁਛ ਹੁੰਦਾ? ਮੇਰੇ ਸੂਟ ਵਾ। ਐਵੇਂ ਬੋਲੀ ਜਾਂਦੀ, ਤੂੰ ਜਾ ਮੇਰੀ ਭੈਣ ਘਰ।
ਮੈਨੂੰ ਦੁੱਧ ਪਾ ਦੋ, ਮੈਂ ਡੋਲਣੀ ਹੈ।
ਅੱਛਾ। ਡੋਲਾ।
ਆ ਗਈ ਦੀਦੀ, ਪਾ ਦੋ ਮੈਨੂੰ।
ਤੇਰੇ ਤੋਂ ਲੇਟ ਆਉਣੀ, ਤੇਰੇ ਚੱਕਰਾਂ 'ਚ ਮੈਂ ਵੀ ਨਹਾਉਣ ਵਾਲੀ ਬੈਠੀ ਹਾਂ ਅਜੇ। ਟਾਈਮ ਨਾਲ ਆਇਆ ਕਰ।
ਕੋਈ ਨਹੀਂ ਗਾ, ਸਵੇਰ ਤੋਂ ਮੈਂ ਥੋੜਾ ਟਾਈਮ ਨਾਲ ਆ ਜਾਊਂਗੀ।
ਉਹ ਵੇਲਾ ਦੂਜੀ ਨਹਾ ਧੋ ਕੇ ਅੰਦਰ ਲੰਮੇ ਪਈ ਕਿ ਮੈਂ ਤੇਰੇ ਮਗਰ ਮਗਰ ਪੂਛਾਂ ਤੇਰੇ ਬਈ ਫਿਰਦੀ ਰਹਿੰਦੀ ਹਾਂ।
ਚੱਲ ਕੋਈ ਨਹੀਂ, ਸਵੇਰੇ ਤੋਂ ਮੈਂ ਥੋੜਾ ਹੋਰ ਪਹਿਲਾਂ ਆ ਜਾਇਆ ਕਰੂੰਗੀ।
ਆਪੇ ਹੀ ਪਾ ਲੈਣਾ ਦੁੱਧ ਇਹਨੇ, ਕੀ ਲੋੜ ਪਾਉਣ ਦੀ ਇਹਨੂੰ ਜਾਚ ਏ।
ਮੇਰਾ ਦੀਦੀ, ਮੇਰਾ ਨਾ ਝੂਠ ਲਾਈ ਜਾਂਦੀ। ਮੈਂ ਦੁੱਧ ਕਿਤੇ ਤੁਹਾਡੇ ਸਾਹਮਣੇ ਅੱਜ ਤੱਕ ਮੈਂ ਤੁਹਾਡੇ ਤੋਂ ਏਦਾਂ ਕਦੀ ਕੀਤੀ ਹੈ?
ਤੂੰ ਨਾ ਕਾਨੀ ਨਾ ਕਰਿਆ ਕਰ, ਬੋਲਦੀ ਤੇ ਬੋਲੀ ਜਾਵੇ, ਕਾਨੀ ਨਾ ਕਰ।
ਮੈਨੂੰ 10 ਸਾਲ ਹੋ ਗਏ ਹੁੰਦੇ ਨੇ, ਤੁਸੀਂ ਦੱਸ ਦਿਓ, ਮੈਂ ਕਦੀ ਨਹੀਂ ਕੀਤਾ। ਪਤਾ ਨਹੀਂ ਦੀਦੀ ਨੂੰ ਕੀ ਮੇਰੇ ਤੇ ਕਾਹਤੋਂ ਇੰਨਾ।
ਬੋਲੀ ਜਾਂਦੇ। ਇਹ ਤੇ ਹੁਣ ਵੇਲਾ ਬੋਲਣੋਂ ਨਹੀਂ ਹਟਦੀ, ਹਾਰ ਕੇ ਹੁਣ ਮੈਨੂੰ ਹੀ ਚੁੱਪ ਕਰਨਾ ਪਿਆ ਵੀ ਕੀ ਇਹਨੂੰ ਬੰਦਾ ਵਾਰੀ ਵਾਰੀ ਕਵੇ। ਜਾ ਮੇਰੀ ਭੈਣ ਘਰ ਤੂੰ।
ਮੈਂ ਤੇਰੇ ਕੋਲ ਇੰਨੀਆਂ ਚੀਜ਼ਾਂ ਲੈ ਜਾਂਦੀ, ਮੇਰਾ ਇਹਦਾ ਕੰਮ ਦਾ ਜੀ ਨਹੀਂ ਕਰਦਾ।
ਮੈਨੂੰ ਤੇਰੇ ਤੇ ਮਾਣ ਵਾ, ਮੈਨੂੰ ਤੇਰੇ ਤੇ ਮਾਣ, ਕੋਈ ਨਹੀਂ, ਮੈਨੂੰ ਤੇਰੇ ਤੇ ਮਾਣ ਹੈ, ਭਰੋਸਾ ਹੈ।
ਹਾਂਜੀ, ਜਾ ਚੱਲ ਲੈ ਜਾ, ਹੁਣ ਮੇਰਾ ਜੀ ਨਹੀਂ ਕਰਦਾ।
ਤੂੰ ਮੇਰੀ ਕੰਮ ਵਾਲੀ ਨਹੀਂ ਹੈ, ਮੇਰੀ ਭੈਣ ਵਾ।
ਚਲ ਕੋਈ ਨਹੀਂ, ਮੈਂ ਹੁਣ ਜਾਂਦੀ ਹਾਂ।
ਹਾਂ, ਜਾ ਜਾ, ਤੇ ਸਵੇਰੇ ਟਾਈਮ ਨਾਲ ਆਵੀਂ, ਚੰਗਾ।
ਠੀਕ ਹੈ। ਠੀਕ ਹੈ।
ਚੰਗਾ।
ਮੈਨੂੰ ਨਾ ਘੁੱਟ ਕੇ ਤੁਸੀਂ ਪਾਣੀ ਦੇ ਦਿੰਦੇ, ਮੈਂ ਪਾਣੀ ਪੀ ਜਾਵਾਂ।
ਪਾਣੀ ਪੀ ਲਾ ਤੂੰ ਗਲਾਸ ਫੜ ਕੇ।
ਹੁਣ ਨਾ ਤੇ ਮੈਨੂੰ ਦੇ ਦਿਓ, ਮੈਂ ਪ੍ਰੀਤ ਰੌਲਾ ਪਾਉਂਦੀ, ਕੋਈ ਨਹੀਂ।
ਤੇਰਾ ਕੱਪ ਕਿੱਥੇ? ਉਹਨੇ ਤਾਂ ਕੱਪ ਵੇਖ ਕੇ ਰੌਲਾ ਪਾਉਣਾ ਵੀ ਉਹ ਵੀ ਕੱਪ ਚ ਨੂੰ ਪਾਣੀ ਦੇਈ ਜਾਂਦੀ ਆ।
ਆਪ ਮੇਰਾ ਬਾਹਰ ਮੈਂ ਜੇ ਜਾਂਦੇ ਨਹੀਂ ਹੈਗੀ
ਤੂੰ ਵੀ ਨਾ ਨਿੱਕੀਆਂ ਨਿੱਕੀਆਂ ਗਲਤੀਆਂ ਤੇ ਕਪੱਤ ਵਤ ਪੰਮੂ ਸਾਡਾ ਤੂੰ ਵੀ ਪਵਾ ਛੱਡਦੀ। ਉਹਨੇ ਕੱਪ ਵੇਖ ਲਿਆ ਨਾ ਤੇ ਵੇਖੀ ਉਹਨੇ ਚੁੱਕ ਕੇ ਬਾਹਰ ਮਾਰਨਾ ਵੀ ਇਹ ਭਾਂਡਿਆਂ 'ਚ ਨਹੀਂ ਆਉਣਾ ਚਾਹੀਦਾ ਹੁਣ। ਪੀ ਕੇ ਤੇ ਦਵਾ ਦਵ ਜਾ ਅੰਦਰ ਵੜੀ।
ਕੋਈ ਛੇਤੀ ਛੇਤੀ ਪੀ ਲੈ।
ਟਾਈਮ ਨਾਲ ਆਇਆ ਕਰ, ਮੈਂ ਵੀ ਨਹਾਉਣਾ ਧੋਣਾ ਹੁੰਦਾ। ਮੈਂ ਮੁੜ ਕੇ ਤੇਰੇ ਮਗਰ ਮਗਰ ਤੇਰੇ ਤੋਂ ਕੰਮ ਕਰਾਉਂਦੀ ਰਹੀ, ਮੈਨੂੰ ਤਾਂ 12 ਵੱਜ ਜਾਂਦੇ।
ਹਾਂ, ਠੰਡਾ ਪਾਣੀ ਅੱਗੇ ਮੈਂ ਤਾਂ ਬਰਫ਼ ਵੀ ਲੈਣੀ, ਹੁਣ ਤਾਂ ਘੱਟ ਦਾ ਨੇਚਰ ਨਹੀਂ ਚੰਗਾ, ਮੇਰਾ ਜੀ ਨਹੀਂ ਕਰਦਾ ਕੋਈ ਵੀ। ਮੈਂ
ਹਾਂ, ਤੇ ਫਰਿੱਜ ਫਰੁੱਜ ਹੈ ਨਹੀਂ ਆ?
ਕਦੋਂ ਹੈਗੀ ਆ, ਤਾਂ ਹੀ ਤੇ ਬਰਫ਼ ਖੜ ਦਿੰਦੀ ਹਾਂ। ਹੁਣ ਇਹਦਾ ਕਰਕੇ ਨਹੀਂ ਮੈਂ ਖੜਦੀ।
ਚੱਲ ਸਵੇਰੇ ਲੈ ਜੀ, ਹੁਣ ਤੇ ਸਾਡੀ ਵੀ ਬਰਫ਼ ਵਰਤੀ ਗਈ, ਸਵੇਰੇ ਲੈ ਜੀ ਕੌਲਾ ਹੈ।
ਠੀਕ।
ਚੱਲ ਜਾ ਮੇਰੀ ਭੈਣ, ਟਾਈਮ ਨਾਲ ਘਰ। ਲੈ ਕੇ ਆਈ ਤੌਲੀਆ।
ਆ ਗਈ ਏਂ?
ਬੈਠੀ ਮਾਤਾ? ਆਹੋ, ਆ ਗਈ ਆ, ਕਰ ਆਈ ਆ।
ਤੇ ਕੋ 150 ਦਿੱਤਾ ਕੋਈ ਲੀੜਾ ਕੱਪੜਾ?
ਆਹੋ, ਲਿਆਂਦਾ ਵਾ, ਸੂਟ ਵੀ ਲਿਆਂਦਾ ਵਾ ਮੈਂ ਤੁਹਾਡੇ ਵਾਸਤੇ ਤੇ ਲਿਆਂਦਾ 100 ਕੁ ਰੁਪਈਆ। ਹੁਣ ਮੈਂ ਜਾਂ ਤੇ ਵੇਖ ਲਓ ਵੀ ਇੱਥੋਂ ਹੁਣ ਡਾਕਟਰ ਦਾ ਵੀ ਨਹੀਂ, ਤੁਸੀਂ ਤੁਰ ਕੇ ਤੁਰੇ ਜਾ ਤੇ ਲੈ ਆਓ ਦਵਾਈ।
ਹਾਂ।
ਹੈਂ, ਤੇ ਮੈਂ ਫਿਰ ਕਰਦੀ ਘਰ ਦਾ, ਮੈਂ ਲਿਆਂਦੇ 150 ਕੁ ਰੁਪਈਆ ਲਿਆਂਦਾ ਵਾ।
ਹਾਂ।
ਤੇ ਤੁਹਾਡੀ ਦਵਾਈ ਆ ਜਾਣੀ ਆ ਜਿੰਨੇ ਦੀ ਆਊਗੀ।
ਅੱਛਾ।
ਤੇ ਕੋ ਆਪਣੀ ਪੱਤੀ ਮੁੱਕੀ ਥੋੜੀ ਜਿਹੀ, 20 ਕੁ ਦੀ ਪੱਤੀ ਲੈ ਆਇਓ।
ਚੰਗਾ।
ਇੱਕ ਚਾਹ ਜੋਗੀ।
ਚੰਗਾ।
ਤੇ ਆਇਆ ਨਹੀਂ ਅਜੇ?
ਨਾ।
ਇਹਨੇ ਵੀ ਪਤਾ ਨਹੀਂ ਕੀ ਕਰਨਾ ਵਾ। ਜਾਂ ਮੈਂ ਉਸੇ ਟੰਗਾ ਦੁੱਧ। ਕੁੜੀ ਉਹ ਗਈ ਹੋਣੀ ਬਾਹਰ। ਅੱਛਾ, ਠੱਠੀ ਚ ਗਈ ਹੋਣੀ ਖੇਡਣ। ਪੀਤੀ ਮਾਤਾ ਚਾਹ ਚੂਹ ਬਣਾ ਕੇ?
ਕੀ ਆ?
ਅੱਛਾ ਅੱਛਾ, ਮੈਂ ਤਾਂ ਪਾਊਡਰ ਵੀ ਲੈ ਆਈ ਅੱਜ। ਮੇਰਾ ਕਿਹੜਾ ਨਾਂ ਲੱਗਣਾ ਵਾ, ਨਾਂ ਤੇ ਲੱਗਣਾ ਉਹਦਾ, ਆਪੇ ਲੜਦੀਆਂ ਰਹਿਣਗੀਆਂ। ਮੈਂ ਉਹਨੂੰ ਤੇ ਮੇਰੇ ਤੇ ਵਿਸ਼ਵਾਸ ਵਾਧੂ ਆ ਵੱਡੀ ਦੀਦੀ ਨੂੰ, ਉਹਨੇ ਨਹੀਂ ਮੇਰੇ ਤੇ ਸ਼ੱਕ ਕਰਨਾ। ਚੱਲ ਕੁੜੀ ਨੂੰ ਭੋਰਾ ਮਾਸਾ ਪਾਊਡਰ ਪਾ ਦਿਆ ਕਰੂੰ, ਮੈਂ ਕਿੱਥੋਂ ਲਿਆਉਣੇ, ਮੇਰੇ ਕੋਲ ਕਿਹੜੇ ਪੈਸੇ। ਜੀ ਤੇ ਸਾਰਿਆਂ ਦਾ ਕਰਦਾ, ਪਰ ਰੱਬ ਨੂੰ ਪਤਾ ਹੀ ਆ ਇਹ ਚ ਕਿਹੜੀ ਚੋਰੀ ਆ। ਆਹੋ, ਨਿਆਣੇ ਨੂੰ ਪਾਉਣਾ ਵਾ, ਤੇ ਕੋਈ ਚੋਰੀ ਥੋੜੀ ਕੀਤੀ ਆ। ਚੱਲ ਮੈਂ ਨਾ ਕਰਾਂ ਘਰ ਦਾ ਕੰਮ ਥੋੜਾ ਬਹੁਤਾ, ਫੇਰ ਮਾਤਾ ਨੂੰ ਆਨੀ ਚੱਲ ਭੱਜ ਕੇ ਦਵਾਈ ਲੈ ਆ। ਤੇ ਪਹਿਲਾਂ ਫਿਰ ਮਾਤਾ ਤੂੰ ਹੁਣ ਦਵਾਈ ਲਿਆਉਣੀ ਆ? ਹੈਂ?
ਇਹਦਾ ਦਿੱਤਾ।
ਸੂਟ ਮਾਤਾ ਐਵੇਂ ਦੇ ਹੁਣ ਲੱਥੇ ਪੱਥੇ ਮਿਲਣੇ ਆਪਾਂ ਨੂੰ ਕਿਹੜੇ ਆ। ਮੈਂ ਵੀ ਉਹਦਾ ਦੀਦੀ ਦਾ ਹੀ ਪਾਈ ਫਿਰਦੀ ਹਾਂ। ਆ ਵੀ ਤੇ ਪਾਟਾ ਪੂਟਾ ਜਿਹਾ ਫਿਰਦਾ, ਨੂੰ ਅੱਖ ਨਹੀਂ ਇੱਕ ਹੋਰ ਦੇ ਵੀ ਹੈ ਨਹੀਂ ਆ।
ਹਾਂ।
ਤੇ ਮੈਂ ਹਾਂ ਉਹਨੂੰ ਕਿਹਾ ਹੈਗਾ ਵਾ, ਠੀਕ ਵਾ, ਚੱਲ ਆਪੇ ਪਾ ਜਾਣਾ ਵਾ, ਕੰਮ ਸਰ ਜਾਣਾ ਵਾ।
ਹਾਂ। ਹਾਂ।
ਹੁਣ ਕੀ, ਜਿਵੇਂ ਦਾ ਅਗਲੇ ਨੇ ਦੇਤਾ, ਹੁਣ ਨਵਾਂ ਤੇ ਆਪਾਂ ਨੂੰ ਸਮਾ ਕੇ ਦੇਣਾ ਹੀ ਨਹੀਂ।
ਹਾਂ। ਨਾ ਪੁਰਾਣਾ।
ਹਾਂ, ਪੈਸੇ ਵੀ ਘੱਟ ਦੇਣ ਦੀਆਂ ਹੀ।
ਹੂੰ।
ਤੇ ਮੈਂ ਨਾ ਧਰਾਂ ਕੁਝ, ਕੀ ਧਰੀਏ ਅੱਜ?
ਇਹ ਤਾਂ ਨਾ।
ਚੌਲਾਂ ਦੀ ਸਬਜ਼ੀ ਨਾ ਬਣਾ ਲਾ, ਹੈ ਨਹੀਂ ਕੁਛ ਵੀ ਧਰਨ ਨੂੰ, ਮੈਂ ਕਿੱਥੋਂ ਲਿਆਉਣਾ?
ਨਾ। ਹੂੰ।
ਉਹਨੂੰ ਤੇ ਭੋਰਾ ਫਿਕਰ ਨਹੀਂ ਬੰਦੇ ਨੂੰ ਵੀ ਕੁਛ ਧਰਨਾ ਧਰਾਉਣਾ, ਕੁਛ ਲਿਆਉਣਾ ਵਾ ਜਾਂ ਨਹੀਂ ਲਿਆਉਣਾ ਨਾ। ਇਹੋ ਜਿਹਾ ਤੇ ਹੈ ਹੀ ਨਹੀਂ ਨਾ। ਤੇ ਇਹਨੇ ਤੇ ਜਿੰਨੀ ਦਿਹਾੜੀ ਕਰ ਲਈ ਤੇ ਓਨਾ ਖਾ ਆਇਆ ਗੋਲੀ ਗੱਟਾ। ਕਿਤੇ 100-50 ਇਹ ਨਹੀਂ ਆਖਣਾ ਕਿਸੇ ਨਿਆਣੇ ਵਾਸਤੇ ਕੋਈ ਚੀਜ਼, ਨਾ ਕੋਈ ਕਾਹੇ ਵਾਸਤੇ ਕੋਈ ਜੀ ਨਹੀਂ ਕਰਦਾ ਉਹਦਾ। ਹੈਂ, ਹੁਣ ਮਾਤਾ ਤੈਨੂੰ ਵੀ ਕੋਈ ਕਿਤੇ ਕੰਮ ਨਿੱਕਾ ਮੋਟਾ ਮਿਲਦਾ ਤੇ ਹੁਣ ਕੀ ਕਰੀਏ, ਇਹਨੇ ਤੇ ਹੱਦ ਹੀ ਕਰ ਲਈ। ਅਸਲ ਵਿੱਚ ਥੋੜੇ ਦਿਨ ਹੋ ਗਏ ਪੈਸੇ ਨਹੀਂ ਦਿੰਦਾ। ਤੇ ਫਿਰ ਹੁਣ ਕੀ ਕਰਨਾ, ਹੁਣ ਭੁੱਖੇ ਨਿਆਣੇ ਭੁੱਖੇ ਬਾਹ ਛੱਡਣੇ। ਹੈਂ, ਕੋਈ ਮੈਂ ਵੇਖੂੰ ਜੇ ਕੋਈ ਸੌਖਾ ਹੋਊ ਮਾੜਾ ਮੋਟਾ ਕਿਸੇ ਦੇ ਘਰ ਦਾ, ਕੋਈ ਜੋ 500-600 ਵਾਲਾ ਉਹ ਤੈਨੂੰ ਦਵਾਉਣੀ ਆ। ਤੂੰ ਚੱਲ ਮਾੜਾ ਚੰਗਾ ਰਾਜੀ ਹੋ, ਮਾੜਾ ਚੰਗਾ ਇੱਕ ਘਰ ਦਾ ਤੂੰ ਜਾਇਆ ਕਰ, ਮੈਂ ਦੋ ਘਰ ਨਾਲ ਹੋਰ ਫੜਦੀ ਆਂ। ਕੰਮ ਪੈਸੇ ਵੀ ਨਹੀਂ ਨਾ ਭਰਦੀਆਂ, ਕੰਮ ਲੈਂਦੀਆਂ ਹੀ ਜ਼ਿਆਦਾ, ਮਜਬੂਰੀ ਦਾ ਫਾਇਦਾ ਠਾ ਲੈਂਦੀਆਂ ਈ। ਵੀ ਇਹਨਾਂ ਹੁਣ ਕਰਨਾ ਹੀ ਕਰਨਾ ਵਾ।
ਕਰਨਾ ਹੀ ਕਰਨਾ।
ਡੱਬੀ ਉੱਥੇ ਹੀ ਰੱਖੀ ਹੋਣੀ ਆ। ਤੇ ਤੂੰ ਕੁੜੀ ਨੂੰ ਦਿੱਤਾ ਸੀ ਦੁੱਧ ਦੱਧ? ਅੱਛਾ। ਮੈਂ ਹੁਣ ਫਿਰ ਚੌਲਾਂ ਦੀ ਹੁਣ ਪਾ ਬਣਾ ਲੈਣੀ ਪਤਲੀ ਜਿਹੀ। ਉਹਨੇ ਤੇ ਕੀਤਾ ਕਿਹੜੇ ਵੇਲੇ ਤੋਂ ਰੱਜ ਕੇ ਤੁਰਿਆ ਆਉਣਾ।
ਹਾਂ।
ਇੰਨਾ ਕੁ ਬਾਲਣ ਉੱਥੋਂ ਚੁਗ ਲਿਆਉਣੀ ਆ ਤੇ ਸਰ ਜਾਂਦਾ ਵਾ। ਇਹ ਮਾੜਾ ਮੋਟਾ ਅੰਦਰ ਕਰ ਲਿਆ ਕਰ ਬਾਲਣ ਨੂੰ, ਮੀਂਹ ਕਣੀ ਨਾ ਭਿੱਜ ਜਾਂਦਾ ਫਿਰ। ਮੈਂ ਲਿਆਉਣੀ ਡੱਬੀ ਅੰਦਰ। ਜੇ ਤੇ ਅੱਜ ਪਾਊਡਰ ਲੈ ਆਂਦਾ ਵਾ, ਹੈਂ, ਤੇ ਜੇ ਪਾਊਡਰ ਦਾ ਨਾ ਪਤਾ ਲੱਗਾ, ਚਾਬੀ ਦਾ ਤੇ ਮੈਨੂੰ ਲੱਗ ਗਿਆ ਪਤਾ। ਇੰਨੇ ਇੰਨੇ ਆਂਦੇ ਪੈਸੇ ਪਏ ਰਹਿੰਦੇ ਗੁੱਟੀਆਂ, ਉਹਦੇ ਵਿੱਚੋਂ 1000-500 ਦਾ ਕੀ ਪਤਾ ਲੱਗਣਾ ਵਾ। ਜੇ ਮੈਂ ਲੈ ਵੀ ਲਊਂਗੀ, ਰੱਬ ਤੇ ਵੇਂਹਦਾ ਹੀ ਹੁਣ ਗਰੀਬੀ ਤੇ ਕੀ ਕਰੀਏ, ਪੈਸੇ ਥੋੜੇ ਦਿੰਦੀਆਂ ਵਾ। ਕੋਈ ਨਹੀਂ ਗਾ, ਮਜਬੂਰੀ ਜੀ ਨਹੀਂ ਕਰਨਾ ਹੁਣ। ਇਦਾਂ ਤੇ ਬਥੇਰਾ ਕਰ ਲਿਆ ਹੱਕ ਸੱਚ ਦੀ ਕਮਾਈ ਤੇ, ਇਹਦੇ ਨਾਲ ਕੱਖ ਨਹੀਂ ਬਣਨਾ। ਹੈਂ, ਲੀੜੇ ਵੀ ਅੰਦਰ ਜੇ ਦਿੰਦੇ ਆ ਤੇ ਪਾਟੇ ਦੇ ਦਿੰਦੀਆਂ, ਕੰਮ ਆਂਦੀਆਂ, ਸਾਰਾ ਦਿਨ ਲੱਗੀ ਰਹਿ। ਨਾਲੇ ਕੋਈ ਸੂਟ ਬਣਾ ਲੂੰਗੀ। ਇਦਾਂ ਹੀ ਗਰੀਬੀ ਉੱਠਣੀ ਹੁਣ, ਉਦਾਂ ਨਹੀਂ ਗਰੀਬੀ ਜਾਣੀ। ਥੋੜਾ ਪਤਾ ਕਰ, ਹੱਥ ਫੇਰਨਾ ਹੀ ਪੈਣਾ ਵਾ। ਬਥੇਰੇ ਪੈਸੇ, ਚਾਬੀ ਤੇ ਵੇਖ ਲਈ ਆ। ਹੁਣ ਇਹਨਾਂ ਮੈਨੂੰ ਕੀਤਾ ਕਿਸੇ ਦਿਨ ਛੱਡ ਕੇ ਜਾਣਾ ਕਿ ਨਹੀਂ, ਆਸੇ ਪਾਸੇ ਹੋਣਗੇ, ਸੱਚੇ ਜਿਹੇ ਖੜੇ, ਕਿਤੇ ਪਤਾ ਹੀ ਨਾ ਲੱਗ ਜੇ। ਇਹ ਨਾ ਭਲਾ ਹਜ਼ਾਰ ਤੋਂ ਵੀ ਜਾਂ ਮਕਾਮ ਤੋਂ ਵੀ ਤੇ ਬਦਨਾਮੀ ਦੁੱਗਣੀ। ਕੀ ਪਤਾ ਲੱਗਣਾ, ਅੱਗੇ ਨਹੀਂ ਮੇਰੇ ਤੇ ਪਤਾ ਲੱਗਾ, ਉਹਨੇ ਤੇ ਸ਼ੱਕ ਕਰਨਾ ਹੀ ਨਹੀਂ, ਇਹਨੇ ਉੱਤੇ ਨਿੱਕੀ ਤੇ ਕਰ ਲੈਣਾ।
ਕੀ ਕਰੀ ਜਾਨੀ ਕੱਲੀ ਗਈ ਸੀ, ਗੱਲਾਂ ਬਾਤਾਂ ਦਾ ਵਾਹਵਾ ਚਿਰ ਦੀਆਂ।
ਕੁਛ ਨਹੀਂ, ਕੁਛ ਨਹੀਂ ਮਾਤਾ, ਮੈਂ ਤੇ ਵੈਸੇ ਹੀ ਕੁਛ ਨਹੀਂ ਸੋਚਣ ਡਈ, ਇਹੀ ਸੋਚਣ ਡਈ ਕੰਮ ਧੰਦੇ ਦਾ ਵੀ ਕੀ ਧਰੀਏ ਤੇ ਕੀ ਰੋਜ਼ ਕਰੀਏ।
ਹਾਂ, ਕੀ ਕਰਨਾ।
ਪਤਾ ਲੱਗ ਜੇ, ਇਹਨੇ ਤੇ ਗੁੱਸੇ ਨਾਲ ਮੁੰਡੇ ਨੂੰ ਦੱਸ ਦੂਗੀ, ਆਹ ਕੰਮ ਕਰਨ ਲੱਗ ਪਈ। ਹਾਂ, ਨਹੀਂ ਨਹੀਂ, ਕੁਛ ਨਹੀਂ, ਮੈਂ ਤੇ ਨਾ ਕਰਨ ਡਈ, ਮੈਂ ਲੱਗੀ ਆ ਧਰਨ, ਕੋਈ ਸਮਝ ਸੂਤ ਨਹੀਂ ਆਉਣ ਡਈ। ਕੀ ਰੋਜ਼ ਕਰੇ, ਕੁਛ ਵੀ ਨਹੀਂ ਹੈਗਾ ਹੱਥ ਪੱਲੇ। ਲਿਆ ਮੈਂ ਲਿਆ ਕੇ ਧਰਾਂ ਅੰਦਰੋਂ ਕੋਈ ਨਾ ਕੋਈ ਹੁਣ।